ਰੁਕ ਜਾ ਰੁਕ ਜਾ ਰੁਕ ਜਾ ਰੁਕ ਜਾ ਰੁਕ ਜਾ ਬਾਹਰ ਹੀ ਰਹਿ ਬਾਹਰ
ਹੋ ਗਿਆ ਹੋ ਗਿਆ ਬਾਹਰ ਹੀ ਰਹੋ
ਪਰੇ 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 ਤੇ ਚਲੇ ਤੇ ਚਲੇ
ਇਹ ਤੁਹਾਡੀ ਭੈਣ
ਨਹੀਂ 30 ਵਾਪਸ ਕਰ 500 ਪੂਰਾ ਹੋ ਗਿਆ 30 ਪੈਸੇ ਲੱਗਦੇ ਆ ਇਹ ਆ ਆ ਆ ਲੋ ਬਈ
ਆ ਲੈ ਠੀਕ ਆ 500 ਪੂਰਾ
ਰੁਕ ਜਾ ਰੁਕ ਜਾ ਰੁਕ ਜਾ ਰੁਕ
ਨੱਚੋ ਸਾਲ ਨੱਚੋ ਆ ਨੱਚੋ ਕਰ ਨੱਚੋ ਇਧਰ ਆ ਨੱਚ ਨਾਲ ਪਿੱਛੇ ਨਾਲ
ਨੱਚੋ ਨੱਚੋ ਵਿਆਹ ਆਇਆ ਹਾਂਜੀ ਸਤਿ ਸ਼੍ਰੀ ਅਕਾਲ ਜੀ ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ
ਉਹ ਵੱਡੀ ਡਾਈਟਿੰਗ ਕਰਦੀ ਹੈ ਨਾ ਜਿਵੇਂ ਜਦੋਂ ਕੋਈ ਚੀਜ਼ ਹੈ ਨਾ ਨਾਲ ਖਾਣੀ ਹੋਵੇ ਹਨਾ ਬਹਾਨਾ ਬਣਾ ਲੈਂਦੀ ਆਹ ਮੈਨੂੰ ਸਵਾਦ ਨਹੀਂ ਬਣੀ ਹੁਣ ਤੁਸੀਂ ਕਾਫੀ ਸਾਰਿਆਂ ਨੇ ਪੀਤੀ ਕਿੱਡੀ ਸਵਾਦ ਹਨਾ ਇਹ ਤਾਂ ਵਧੀਆ ਨਹੀਂ
ਮੈਂ ਵੇਨਾ ਮੈਂ ਦੱਸਦਾ
ਦੱਸੋ ਦਿਲ ਕਰ ਕੈਮਰਾ
ਬਣੀ ਮੈਨੂੰ ਤਾਂ ਪਸੰਦ ਨਹੀਂ ਆਈ ਪੀਂਦੀ ਨਹੀਂ ਪਈ
ਭੈਣੇ ਸੌ ਲੱਗੇ ਬਹੁਤ ਸਵਾਦ ਆ ਝੂਠ ਮਾਰਦੀ ਭੈਣੇ ਤੂੰ ਜਮਾ ਇਹਦਾ ਭੈਣ ਦਾ ਮਨ ਮਨ ਨਹੀਂ ਹੈਗਾ ਭੈਣ ਦਾ ਜਾਣ ਕੇ ਮਨ ਨਹੀਂ ਹੈਗਾ ਗਾ।
ਹਾਂ ਇਹ ਪੀਣੀ ਨਾ ਪਵੇ ਤਾਂ ਪੀਣੀ ਨਾ ਪਵੇ ਹਾਂ ਇਹ ਗੱਲ ਆ ਹਾਲ ਹੈ ਬਈ ਗੁੱਗੂ ਇਹ ਚੀਟਿੰਗ ਕਰਦੀ ਆ ਆਪਾਂ ਨੂੰ ਤਾਂ ਪਤਾ
ਉਹ ਭੱਜਾ ਫਿਰਦਾ ਵੇਲ ਲੈ
ਓਏ ਲੈ ਗੋਲੀ ਹੋਇਆ ਫਿਰ ਦਾ ਨਾਂ ਰੱਖਤਾ ਸੀ ਕਾਕਾ ਉਹ ਲੰਘ ਗਿਆ ਜੀ
ਉਹ ਲੰਘ ਗਿਆ ਜੀ ਤੇ ਬਈ ਜਿਹੜਾ ਬੰਦੇ ਦਾ ਵਲੌਗ ਆ ਉਹ ਅੱਜ ਸਾਡੇ ਘਰੇ ਡੱਬਾ ਲੈ ਕੇ ਆ ਰਿਹਾ ਜੀ ਸਨੋਵਰ ਦਾ ਡੱਬਾ ਆ ਰਿਹਾ ਆਪਣੇ ਘਰੇ ਵੀ ਤੇ ਬਸ ਉਹਦੀ ਵੇਟ ਹੀ ਕਰ ਰਹੇ ਆ ਉਹ ਗੱਡੀ ਸ਼ੂਕ ਦੀ ਲੰਘ ਗਈ ਮੰਮੀ ਨੂੰ ਲੈਣ ਕਾਕਾ ਗਿਆ ਆ ਜਲਦੀ ਛੇਤੀ ਦੀ ਕਾਫੀ ਨਿਬੇੜ ਲਾ ਮੈਨੂੰ ਵੀ
ਇਹ ਪੀਂਦੀ
ਆਪਾਂ ਤਾਂ ਬਿਨਾ
ਕਾਫੀ ਫੜਾ
ਨੀ ਪਈ ਹੁਣ ਇਹਨੇ ਮੰਮੀ ਨੂੰ ਢੀਕਦੀ ਆ ਮੰਮੀ ਆਓ ਮੈਂ ਉਹਨੂੰ ਫੜਾ ਦੂੰ ਕੱਪ ਸਿੱਧਾ
ਆਪਾਂ ਤਾਂ ਬਿਨਾ ਸ਼ਗਨ ਤੋਂ ਡੱਬਾ ਲੈ ਲਿਆ ਕੱਲ ਆਪਾਂ ਤਾਂ ਬਿਨਾ ਸ਼ਗਨ ਤੋਂ ਡੱਬਾ ਲੈ ਲਿਆ ਕੱਲ ਪੰਜ ਪਏ ਸੀ, ਮੈਨੂੰ ਕਹਿੰਦਾ ਆਪਦਾ ਵੀ ਲੈ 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 ਮੈਂ ਕਿਹਾ ਮੈਂ ਨੀ ਲੈਣਾ ਬਾਅਦ ਚ ਲਊਂਗਾ ਉਹ ਪੰਜ ਆ ਕਹਿੰਦਾ ਚਾਰ ਹੀ ਚਾਹੀਦੇ ਮੈਨੂੰ ਲੈ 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 ਇੱਕ ਰੱਖ ਕੇ ਮੈਂ ਕਿਹਾ ਠੀਕ ਹੈ।
ਕਿਵੇਂ ਸ਼ਗਨ
ਮੈਂ ਕਿਹਾ ਸ਼ਗਨ ਸ਼ੁਗਨ ਨਹੀਂ ਹੈਗਾ ਮੇਰੇ ਕੋਲ ਆਪੇ ਦਊਂਗਾ ਬਾਅਦ 'ਚ।
ਦੇਣਾ ਹੀ ਨਹੀਂ ਤੂੰ ਸ਼ਗਨ ਦਾ ਮੈਨੂੰ ਪਤਾ ਤੋ ਆ ਗਈ ਮਾਤਾ ਤੇ ਕਰਦੇ ਆ ਜੀ ਵਲੌਗ ਸ਼ੁਰੂ ਉਹ ਵੇਖੀ ਗੁਲਾਬੀ ਸ਼ਰਟ ਪਾਈ ਕੀ
ਜਿੰਨਾ ਹੁੰਦਾ ਸ਼ਗਨ
ਸ਼ਗਨ ਵਾਲੀ ਸ਼ਗਨ ਲੈ ਕੇ ਆਣਾ ਸ਼ਗਨ
ਤਿਆਰ ਹੋ ਗਿਆ ਮੁੰਡੇ ਦਾ ਵਿਆਹ ਆ ਗਿਆ ਵੇਖ ਲੋ
ਵਿਆਹ ਆ ਗਿਆ ਆ ਜਾ ਵਿਆਹ ਆ ਜਾਣਾ ਵਿਆਹ ਘਰੇ ਲੈ
ਇਧਰ ਵਿਆਹ ਆ ਗਿਆ ਬਾਹਰ ਹੀ ਰੁਕ ਜਾ ਬਾਹਰ ਹੀ
ਬਾਹਰ ਹੀ ਰਹੋ ਯਾਰ ਤੇ- ਸ਼ਗਨ ਲੈਣਾ ਸ਼ਗਨ ਲੈਣਾ ਹੈ ਤੂੰ
ਰਾਹ ਜਾਂਦੇ ਕਹਿੰਦਾ ਲਿਆ ਲਿਆ ਮੈਂ ਕਿਹਾ ਥੋੜੀਆਂ ਡੱਬੇ ਤੁਹਾਨੂੰ ਦੇ ਕੇ ਜਾਣੇ
ਕਮਲਿਆ ਕਿਸਾ ਅਸੀਂ ਤਾਂ ਫਿੱਕੇ ਹੀ ਪੈ ਗਏ ਤੇਰੇ ਸਾਹਮਣੇ ਅੱਜ
ਓਏ
ਤੇ ਸ਼ਗਨ ਵਾਲੀ ਪਾ ਕੇ ਆਇਆ ਭਰਾਵਾ ਆਏ ਓਏ ਗੁਲਾਬੀ ਸਾਡੀ ਭੈਣ ਸਾਡਾ ਟੱਬਰ ਹੀ ਪੈ ਗਿਆ ਜੇ
ਲਓ ਜੀ ਤਿਆਰੀ ਹੋ ਗਈ ਆ ਉਹ ਵੇਖੋ ਜੀ
ਤੂੰ ਦੜੂ ਦੜੂ
ਆ ਤੇ ਆ
ਤੂੰ ਨੱਚ ਸਾਲਾ ਤੂੰ ਮੇਰੇ ਵਾਲਾ ਇਧਰ ਆ ਨੱਚ
ਦੜੂ ਦੜੂ ਤੂ ਦੜੂ ਦੜੂ
ਆ ਗਈ
ਆ ਪਿੱਛੇ ਆਣ ਕੇ ਨੱਚ ਮੇਰੇ ਸਾਹਮਣੇ ਪਿੱਛੇ ਆਣ ਕੇ ਨੱਚ ਚੱਲ ਨੱਚੋ
ਪੈਸੇ ਦਿੱਤੇ ਤੁਹਾਨੂੰ ਚਲੋ
ਤੇ ਨੱਚ ਨੂੰ ਵੀ ਨਾਲ ਆ ਉਹ ਨੱਚ ਕੇ ਆਓ ਪਿੱਛੋਂ ਚਲੋ ਮੈਂ ਵਿਚਾਲੇ ਆਉਣਾ ਤੁਹਾਡੇ ਚਲਾਓ
ਚੱਲ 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 ਨਾ ਕੋੜ ਚਲੋ
ਚਲ ਦੁਬਾਰਾ ਆਓ
ਚਲੋ ਨੱਚੋ ਚੱਲ ਨੱਚੋ
ਚਲੋ
ਚਲੋ ਪੱਪੜ ਪੱਪੜ ਪੈ ਪੈ ਪੱਪੜ ਪੱਪੜ ਪੈ ਪੈ ਪੱਪੜ ਪੱਪੜ ਪੈ ਪੈ ਪੱਪੜ ਪੈ
ਰੁਕ ਜਾ ਰੁਕ ਜਾ ਰੁਕ ਜਾ ਰੁਕ ਜਾ ਰੁਕ ਜਾ ਬਾਹਰ ਹੀ ਰਹਿ ਬਾਹਰ ਬਾਹਰ ਰਹਿ ਬਾਹਰ
ਹੋ ਗਿਆ ਹੋ ਗਿਆ ਬਾਹਰ ਹੀ ਰਹੋ ਬਾਹਰ ਰਹੋ ਯਾਰ
ਆ ਗਈ ਆ ਗਈ ਉਹ ਕਿੱਡਾ ਪੀਪਾ ਲਈ ਉਹਦੀ
ਲਗਾਈ ਕਿੱਡਾ ਪੀਪਾ ਤੁਹਾਡੀ ਭਲੀ ਹੋਏ ਤੁਹਾਡੀ ਭੈਣੇ ਬੀਬੀ ਦਾ ਪੰਜ ਲੀਟਰ ਇਹ ਵੀਰੇ ਖੁੱਲੇ ਖੁੱਲੇ ਗੱਫੇ ਚੱਲਦੇ ਹਰੇਕ ਚੀਜ਼ ਦੇ ਖੁੱਲੇ ਗੱਫੇ
ਪਰੇ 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 ਤੇ ਚਲੇ ਤੇ ਚਲੇ ਹੁਣ ਸਨੋਵਰ ਹੀ ਖੁੱਲਾ ਗੱਫਾ ਕਰ ਲੈ ਹੁਣ
ਇਹ ਆ
ਖੁੱਲਾ ਗਾ ਪਾ ਸਕੈਨਰ ਸਕੈਨਰ ਸਕੈਨਰ
ਸਨੋਵਰ ਖੁੱਲਾ
ਸਕੈਨਰ ਨਹੀਂ ਗੂਗਲ ਪੇ ਗੂਗਲ
ਪੇਟੀਆਂ
ਕਹਿਣਾ ਗੂਗਲ
ਪੇ ਸਕੈਨਰ ਲੈ ਗਿਆ ਗੱਡੀ ਨੂੰ ਆਦਾ
ਪੇਟੀਆਂ ਵਾ ਸਕੈਨਰ ਸਕੈਨਰ ਦੇ ਜਲਦੀ ਸਕੈਨਰ ਕੱਢ ਜਲਦੀ ਸ਼ਗਨ ਦੇਣਾ
ਲਿਆ ਸਕੈਨਰ
ਆਵੇ ਅਮਨ ਲੈ ਕੇ ਆਉਂਦੀ ਆਪਦੇ ਹਿੱਸੇ ਦਾ ਸਕੈਨਰ
ਜਲਦੀ ਜਲਦੀ
ਮੇਰਾ ਸਕੈਨਰ ਦੋ ਛੇਤੀ
ਮੇਰੇ ਕੋਲ ਹੈਗਾ ਨਾਲ ਸਕੈਨਰ ਲਿਆ ਦੇ ਤੁਹਾਨੂੰ
ਜਲਦੀ ਜਲਦੀ ਸਕੈਨਰ ਲੈ ਲੈ ਵੇਖੀ
ਨਹੀਂ ਐਵੇਂ ਗੁੱਗੂ ਨੂੰ ਨਹੀਂ ਕਰਨਾ ਮੇਰੇ ਕੋਲ
ਨਹੀਂ ਨਹੀਂ ਇਧਰੋਂ ਮਿਲਣੇ ਨਹੀਂ ਇਧਰੋਂ ਉਧਰ ਨਹੀਂ ਜਾਣੇ ਇਧਰੋਂ ਇੱਧਰ ਆਏ ਨੇ ਉਧਰ ਨਹੀਂ ਜਾਣੇ
ਗੁਰਦੀਪ ਦਾ ਹੀ ਆ ਭਰਾਵਾ
ਨਹੀਂ ਗੁਰਦੀਪ ਦਾ ਨਹੀਂ ਮੇਰਾ
ਆ ਦੱਸ ਲਿਆਓ ਸਕੈਨਰ ਬਈ
ਸਕੈਨਰ
ਹਾਂ ਮੇਰਾ ਵੀ ਮੇਰਾ
ਹਾਂ ਹੋਰ ਨਾ ਕੋਈ ਲੈ ਆਵੇ
ਪੈਸੇ ਤੇ ਕੋਈ ਨਹੀਂ ਵੰਡ ਵਰਤ ਪੈਸਾ ਤੇ ਆਦਾ ਹੁੰਦਾ
ਹਾਂ
ਕਿਹੜੇ ਪਾਊਗਾ ਆ ਆ ਨਹੀਂ ਨਹੀਂ ਬਈ ਨਹੀਂ ਪੰਜ
50 ਰੁਪਏ ਬਹੁਤ ਸ਼ਗਨ ਪਾਉਣਾ ਹੋਰ ਕਿੰਨਾ ਪਾਉਣਾ ਲੈ ਤੇਲ ਚੋਏ ਨੇ ਸ਼ਗਨ ਇੰਨਾ ਹੀ ਹੁੰਦਾ ਬਈ
ਟੁੱਟੇ ਪਏ ਹੈਗੇ ਟੁੱਟੇ ਪੈਸੇ ਟੁੱਟੇ ਪੈਸੇ ਹੈਗੇ ਮੇਰੇ ਕੋਲ ਟੁੱਟੇ ਪੈਸੇ
ਮੈਂ ਨਹੀਂ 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 ਨਹੀਂ
ਜਾਂ ਤਾਂ ਲਿਆਉਂਦੇ ਆ, ਵਧੀਆ ਤੇਲ ਲਿਆਉਂਦੇ ਆ
ਹੈਗੇ ਆ ਫੜੀ
ਨਾ
ਕਿਹੜਾ ਤੇਲ ਲਿਆ
ਟੁੱਟੇ ਪੈਸੇ ਤੇ ਫੜਾ
ਤੇਲ ਸਰੋਂ ਦਾ ਤੇਲ
ਟੁੱਟੇ ਪੈਸੇ ਟੁੱਟੇ ਪੈਸੇ ਟੁੱਟੇ ਪੈਸੇ ਆ ਬੱਲੇ
500 ਦਾ ਤਾਂ ਤੇਲ ਹੀ ਲਾਤਾ ਵਾ।
ਪੰਜ ਸੌ ਦਾ ਤੇਲ ਹੀ ਲਾਦਾ
100 ਰੁਪਏ ਆ ਲੈ ਉਹ ਆ ਵੇਲਾ ਲੈ ਆਪੇ ਹੋਰ ਕੱਢ
ਲੈ
ਓਏ ਬੱਲੇ।
ਹੋਰ ਕੱਢ ਹੋਰ ਕੱਢ ਆ ਹੋਰ ਹੋਰ
ਨਹੀਂ ਰਹਿਣ ਦੇ। ਜਸਪਾਲ
ਆ ਲੈ
ਹੋਰ ਹੋਰ ਕੱਢ ਹੋਰ ਕੱਢ ਹੋਰ ਕੱਢ ਹੋਰ ਕੱਢ
ਤੂੰ ਆਈ ਸਹੀ ਸਾਡੇ ਘਰੇ ਵੇਖ ਕੇ ਤੈਨੂੰ ਕੁੱਟਦੀ ਮੈਂ।
ਆ ਵੇ 100 ਰੁਪਿਆ ਹੋਰ ਦੇ
ਹੋਰ ਕੱਢ
ਨਾ
ਮੈਂ ਤੇਰੇ
ਇਹ ਵੀ ਮੇਰੀ ਇਹ ਡੱਬੇ ਵੰਡੇ ਜਾਂਦਾ ਨਾਲ ਉਹੀ ਆ
ਚੱਲ ਪੇ ਕਰ ਪੇ
ਅੱਗੇ ਮੈਨੂੰ ਤਾਂ ਆਪ ਸਾਰਾ ਸ਼ਗਨ ਦੇ ਇਕੱਠੇ ਹੋਏ ਆ ਓਏ ਮੰਗੀ ਜਾਂਦਾ ਮੇਰੇ ਤੋਂ
ਮੇਰੇ ਵਾਲੇ ਹੀ ਆ ਇਹ ਤੋਂ ਵਾਸਤੇ ਲੈ
ਨਾ ਨਾ
ਓਏ ਲਾ
ਲੈ ਲੈ
ਪੇ ਕਰ ਪੇ ਕਰ ਸਰੋਵਰ ਤੇ ਮੈਂ ਤੈਨੂੰ ਆਏ ਨੂੰ ਚਾਹ ਵੀ ਨੀ ਪੁੱਛਿਆ ਕਦੀ ਵੇਖੀ ਚੱਲ ਕਰ ਚੱਲ ਆਇਆ ਪੁੱਛਿਆ
ਦੇ ਆ ਦੇ ਆ ਦੇ ਆ ਦੇ ਆ ਦੇ ਮੈਂ ਖੋਲੇ ਖੋਲੇ ਨੇ ਖੋਲੇ ਨੇ ਹਾਂ ਚਲੋ।
ਮੰਮੀ ਆਈ ਨੂੰ
ਮਾਤਾ ਤਾਂ
ਆਜੋ
ਓ ਚਲੋ।
ਬੜਾ ਪੈ
ਫੜਾ ਉਧਰ ਦਾ ਹੱਥ ਚ ਫੜੀ ਜਾਂਦਾ
ਨੱਚੋ ਸਾਲ ਨੱਚੋ ਆ ਲੈ ਸ਼ੁਰੂ ਕਰ ਨੱਚੋ ਇਧਰ ਆ ਨੱਚ ਨਾਲ ਪਿੱਛੇ ਨੱਚ ਗਿਆ ਪੱਪੜ ਪੱਪੜ ਪੈ ਪੈ ਕਰ
ਨੱਚੋ ਨੱਚੋ ਵਿਆਹ ਆ ਗਿਆ ਵਿਆਹ ਵਿਆਹ ਆ ਗਿਆ ਚੱਲ ਕਰ
ਪੱਪੜ ਪੈ ਪੈ ਪੱਪੜ ਪੱਪੜ ਪੈ।
ਪੱਪੜ ਪੱਪੜ ਪੈ ਪੈ ਪੱਪੜ ਪੱਪੜ ਪੈ ਪੈ ਪੱਪੜ ਪੱਪੜ ਪੈ ਪੈ
ਪੱਪੜ ਪੈ ਕਰ ਤੂੰ
ਐ ਕਾਹਦਾ ਕਰਕੇ ਪਾਪੜ ਪਾਪੜ
ਆਵੇ ਬੰਦਾ ਕਰੇ ਰੁਪਈਆ 100 ਦਿੱਤਾ
ਆ ਸ਼ਗਨ ਲੈ 150 ਸ਼ਗਨ ਲੈ ਗਈ ਪੱਪੜ ਪੱਪੜ ਪੈ ਪੈ ਕਰਦੀ ਨਹੀਂ ਪਈ ਗੀ
ਤੂੰ ਇੰਨੇ ਜਾਣੇ ਡੱਬਾ ਇੱਕ ਲੈ ਕੇ ਆਏ ਆ।
ਓਏ ਆਇਓ ਇੱਕ ਹੁਣ ਬਹੁਤ ਇੱਕ ਹੀ ਹੁੰਦਾ ਹੋਰ ਕਿੰਨੇ ਲਿਆਉਣੇ ਆ ਸਾਰੀ ਦਿਹਾੜੀ ਤੁਹਾਡੇ ਉੱਥੇ ਆ ਉੱਥੇ ਡੱਬੇ ਖਾਣੇ ਤੇ ਕਰਦਾ ਕੀ ਆ?
ਲੈ ਕੇ ਆਓ ਤੇ ਹੁਣ ਤਾਂ ਲੈ ਕੇ ਆਉਂਦਾ ਇੱਕ ਡੱਬਾ ਵੱਧ
ਲੈ ਹੁਣ ਇੱਕ ਪਹਿਲਾਂ ਇੱਕ ਤਾਂ ਖਾਓ ਤੁਸੀਂ ਪਹਿਲਾਂ ਇੱਕ ਤਾਂ ਲੈ ਲੇਬਰ ਕੇ ਸਾਰੀ ਵਿਆਹ ਦੇ ਪਲੇਟਾਂ ਬਣਾਉਣੀਆਂ ਮੇਰੀਆਂ ਤੁਸੀਂ।
ਔਰ ਲੇਬਰ ਦਾ ਦੇ ਕਿੰਨੀ ਲੱਗੀ ਆ।
ਆ ਪਲੇਟਾਂ ਕਰ ਜਾ ਬਾਈ
ਆਹੋ ਯਾਰ ਫਿਰ ਬਸ ਫਿਰ। ਆ ਐ ਤਾਂ ਮੈਂ ਕਰ ਐ ਤਾਂ ਮੈਂ ਕਰ ਲਈ ਤਰੱਕੀ ਫਿਰ ਐ ਤਾਂ ਵਿਆਹ ਕਰ ਲਏ ਲੋਕਾਂ ਨੇ ਐ ਤਾਂ ਲੋਕਾਂ ਨੇ ਵਿਆਹ ਕਰ ਲਏ।
ਪਲੇਟ ਸਿਸਟਮ ਆ ਪਲੇਟ ਸਿਸਟਮ ਆ। ਐ ਤਾਂ ਲੈ ਲਿਆ ਕੱਪੇ ਦਾ ਸਰੋਵਰ ਨੇ।
ਐ ਤਾਂ ਆ ਗਈਆਂ ਰੂਬੀ ਕੋਨਾ ਕੇ
ਬੈਠੋ ਬੈਠੋ
ਹਾਂ ਐ ਤਾਂ ਆ ਗਈਆਂ ਗੱਡੀਆਂ
ਵੇਟ ਕਰ ਮੰਮੀ ਨੂੰ ਆ ਲੈਂਦੇ ਹੁਣ।
ਲਿਆਓ ਲਿਆਓ ਕਾਫੀ ਪਿਆਓ ਇਹਨੂੰ ਉਹਨਾਂ ਚਿਰ
ਜਲ ਕਾਫੀ ਪਿਆ ਨੂੰ
ਤੇ ਬਹਿਣਾ ਤਾਂ ਹੈ ਹੀ ਆ ਹੁਣ ਮੰਮੀ ਨੇ ਕਿਹੜਾ ਕਿਹਾ ਬਹਿਣਾ ਨਹੀਂ
ਮੰਮੀ ਕਿੱਥੇ ਆ? ਲੈ ਮੈਂ ਭਾ ਕੇ ਲਿਆਵਾਂ ਮੰਮੀ ਨੂੰ।
ਕਾਫੀ ਚੱਕ ਆਪਦੀ ਯਾਰ ਤੂੰ ਮੁੰਡਾ ਵਾ ਸ਼ਰਮ ਕਰ ਭੋਲਾ
ਕਿਉਂ 130 ਤੇ 400 530 ਰੁਪਏ ਹੋ ਗਏ ਭੈਣ ਨਾਲ ਸ਼ਗਨ।
ਐ ਨਹੀਂ 30 ਵਾਪਸ ਕਰ 500 ਪੂਰਾ ਹੋ ਗਿਆ 30 ਪੈਸੇ ਲੱਗਦੇ ਆ ਇਹ ਆ ਆ ਆ ਲੋ ਬਈ।
ਲੈ ਆ ਲੈ ਤੀ ਠੀਕ ਆ 500 ਪੂਰਾ ਹੋ ਗਿਆ
ਹੋਸ਼ ਹੁਣ
500 ਸ਼ਗਨ ਮੰਗਿਆ ਇਹ ਭੈਣ ਨੇ 500 ਸ਼ਗਨ ਦੇ ਦਿੱਤਾ
100 ਮੇਰੇ ਕੋਲ ਹਾਂ ਮੇਰੇ ਖੁਸ਼
ਬਸ 500 ਪੂਰਾ ਕਰਤਾ ਹੁਣ ਸ਼ਗਨ।
ਆਪਾਂ ਭਰਾਵਾ ਅਸੀਂ ਇਹ ਭੈਣ ਨੂੰ ਗੁੱਸਾ ਨਹੀਂ
ਠੀਕ ਆ ਮੈਂ 500 ਕਰਾ ਲਿਆ
ਅਰੇ ਲੁੱਟ ਲਿਆ ਸਨੋਵਰ ਲੁੱਟ ਲਿਆ ਲੁੱਟ ਲਿਆ ਸਰੋਵਰ ਨੂੰ।
ਕਰ ਸਕਦੇ ਅਸੀਂ ਚਾਹ ਕੌਫੀ ਪੀਣੀ ਹੁੰਦੀ ਆ ਕੇ। ਇਹ ਤਾਂ ਨਹੀਂ ਮੈਂ ਕਿਹਾ ਇਹ ਭੈਣ ਨਹੀਂ ਗੁੱਸਾ ਕਰ ਸਕਦੇ ਚਾਹ ਕੌਫੀ ਪੀਣੀ ਹੁੰਦੀ ਆ ਕੇ
ਇਹ ਕਹਿੰਦੀ ਇਹ ਕਹਿੰਦੀ ਡੱਬੇ ਦਾ ਕਹਿੰਦੀ ਮੈਨੂੰ ਕਹਿੰਦੀ ਡੱਬੇ ਦਾ 1100 ਦੇਣਾ ਮੈਂ ਚੱਲ 500 ਫਿਰ ਤਾਂ ਬਣਦਾ ਹੀ ਆ।
ਸਰੋਵਰ ਨੂੰ ਪਤਾ
ਫਿਰ ਵੀ ਠੀਕ ਆ। ਸਸਤੇ ਸਰ ਗਿਆ ਹਲੇ।
ਹਾਂ।
1100 2100 ਮੰਗਾ ਹੋਰ
ਹਾਏ ਹੋਰ ਮੈਂ ਤਾਂ ਬਹੁਤ ਪੈਸੇ ਮੰਗ ਲੈਣੇ ਸੀ ਦੂਜੇ ਚੁੱਪ
ਐ ਤੇਰੇ ਸਹੁਰਿਆਂ ਨੇ ਜਾਣਾ ਉੱਥੇ ਮੈਂ ਜਾ ਕੇ ਲੈਣਾ ਸ਼ਗਨ।
ਕੋਈ ਨਹੀਂ ਲੱਗ ਲੈ ਲਈ ਸ਼ਗਨ
ਤੂੰ ਨਾਲ ਹੀ ਜਾਊਂ ਭਾਗ ਤੈਨੂੰ ਇੱਥੋਂ
ਤੇ ਅੱਜ ਅੱਜ ਜਾਣਾ ਨੀ ਮੋਗੇ ਨੂੰ
ਕੱਲ ਮੈਂ ਤੈਨੂੰ ਨਾਲ ਵੇਖ
ਇੱਥੋਂ ਭਾਗ ਲੈ ਜਾਊਂ ਤੈਨੂੰ
ਨਾ ਭੈਣੇ ਨਾਲ ਲੈ ਕੇ ਜਾਣਾ ਤੈਨੂੰ ਨਾਲ।
ਓਏ ਨਹੀਂ ਉੱਥੇ ਵੀ ਤੇਲ ਚੋਣਾ ਗਾ ਉਹ ਤੇ ਫਿਰ ਮੈਂ ਤੇਲ ਚੋਊਗੀ ਚੰਗਾ।
ਹਾਂ ਨਾਲ ਹੀ ਲੈ ਕੇ ਜਾਣਾ।
ਲੈ ਓਪਾ ਸਾਰੇ ਗੁੱਸੇ ਸਾਰੇ
ਲੈ ਤੇਲ ਚੋਂਗਾ ਸਾਰੇ ਜਿਹੜੇ ਮੇਰੇ ਡੱਬੇ ਮੈਨੂੰ ਤੁਸੀਂ ਐ ਕੱਢੀ ਜਾਓ ਮੇਰੇ ਮੈਂ ਤਾਂ ਕਰ ਲਿਆ ਵਿਆਹ ਮੈਂ ਤਾਂ ਐਂ ਵਿਆਹ ਕਰ ਲਿਆ।
ਸਾਰੇ ਪਾਸੇ ਤੂੰ ਹੀ ਪੈਸੇ ਇਕੱਠੇ ਕਰ ਲੈ ਅਸੀਂ ਵਿਆਹ ਤੇ ਰਹਿਣ ਦੇ ਲਾਉਣ ਨੇ ਆ ਹਾਂ ਇਹਨੂੰ ਕਹ ਤੂੰ ਹੀ ਪੈਸੇ ਇਕੱਠੇ ਕਰ ਲੈ ਅਸੀਂ ਵਿਆਹ ਤੇ ਰਹਿਣ ਦੇ ਨੇ ਲਾਉਣ ਨੂੰ
ਚੱਲ ਮੈਂ ਤੇਰੇ ਨਾਲ ਪਹਿਲਾਂ ਪਾਈ ਤੇਲ ਚੋਟੀ ਜਾ ਕੇ।
ਅੱਗੇ ਕੰਪਨੀ ਘੱਟ ਜਾਂਦੀ ਪਈ ਆ।
ਹੂੰ
ਕੰਪਨੀ ਅੱਗੇ ਬਹੁਤ ਘਾਟੇ ਜਾ ਰਹੀ ਆ।
ਕੰਪਨੀ ਨੂੰ ਖਰਚਾ ਜ਼ਿਆਦਾ ਪੈ ਰਿਹਾ ਕਿ
ਕੰਪਨੀ ਨੂੰ ਤੇਲ ਹੀ ਤੇਲ ਹੀ ਨਹੀਂ ਉੱਠਦੇ ਤੇ ਕੰਪਨੀ ਕੰਪਨੀ ਨੂੰ ਸਾਡੀ ਐਡੀ ਕਿਸਮਤ ਮਾੜੀ ਜਦੋਂ ਕੋਈ ਹੋਰ ਗੱਡੀ ਲੈ ਕੇ ਜਾਵੇ ਨਾ ਉਦੋਂ ਗੱਡੀ ਦੀ ਐਵਰੇਜ 21 22 ਤੇ ਜਦੋਂ ਮੈਂ ਸਰੋਵਰ ਲੈ ਕੇ ਜਾਈਏ ਗੱਡੀ ਦੀ ਐਵਰੇਜ 15 ਤੋਂ ਨਹੀਂ ਵੱਧਦੀ।
ਤੇਲ ਹੀ ਨਹੀਂ ਪੂਰਾ ਹੁੰਦਾ ਪਿਆ ਅੱਠ ਹਜ਼ਾਰ ਇਹ ਸੱਤ ਸੱਤ ਹਜ਼ਾਰ ਤੇਲ ਖਾ ਗਈ ਉਦੋਂ ਦਾ ਸੱਤ ਹਜ਼ਾਰ ਤੇਲ ਖਾ ਗਈ ਉਦੋਂ ਦਾ। ਮੈਂ ਹਿਸਾਬ ਲਈ ਜਾਣਾ ਸਾਰੇ ਚ ਰੇਹ ਲੈ ਕੇ ਉਹਨੂੰ ਤੇਲ ਨਹੀਂ ਖਾਂਦੀ
ਕਈ ਇੱਕ ਦਿਨ ਕਹੀਏ ਸਾਲਾ ਆਪਣੀ ਇੰਨੀ ਕਿਸਮਤ
ਬਾਈ
ਇਹਨੂੰ ਚਲਾਉਣ ਨਾ
ਮਾੜੀ
ਚਲਾਉਣ ਦਾ ਹੀ ਫਰਕ ਆ।
ਦਿਆ ਕਰ ਚਲਾਉਣ ਦਾ ਹੀ ਫਰਕ
ਉਹੀ
ਚਲਾਉਣ ਦਾ ਫ਼ਰਕ ਆ।
ਚਲਾਉਂਦਾ ਕੌਣ ਆ
80 ਦਾ 80 ਤੋਂ ਬ- ਉੱਥੇ ਮੈਂ ਅੱਗੇ
80 ਤੇ ਆਏ ਆਉਣ ਲੱਗੇ ਵੀ ਆਵੇ
ਆਏ ਨਾ ਨੇ ਆਏਗਾ
ਕੌਣ ਇੱਕ ਮਿੰਟ
ਅੱਗੇ ਵੀ ਇਹੀ ਚਲਾਉਂਦਾ
ਇਹ ਤਾਂ ਬੁੱਝਲ ਹੈਗਾ
ਇੱਕ ਇੱਕ ਮਿੰਟ ਅੱਗੇ
ਵਾ
ਇਹਨੂੰ
ਕੌਣ ਚਲਾਉਂਦਾ
ਅਸੀਂ
ਚਲਾਉਣੀ ਨਹੀਂ ਆਉਂਦੀ
ਅੱਗੇ ਕੌਣ ਚਲਾਉਂਦਾ
2200 ਚੋਂ ਚੰਡੀਗੜ੍ਹੋਂ ਅਸੀਂ ਉਹ ਮੋੜ ਲਿਆਉਣੀ ਦੂਜੀ
ਨਹੀਂ ਅੱਗੇ
ਆ
ਸ਼ਿਫਟ
ਅੱਗੇ ਕੌਣ ਚਲਾਉਂਦਾ
ਉਹ ਸਵਿਫਟ ਭਰਾਵਾ ਲੈ ਸਕਾਰਪੀਓ ਆ
ਸਵਿਫਟ ਨੂੰ 1800 ਚ ਮੁੜ ਕੇ ਲਿਆਂਦਾ ਚੰਡੀਗੜ੍ਹੋਂ
ਤੇ ਸਕਾਰਪੀਓ ਦੀ ਐਵਰੇਜ ਜ਼ਿਆਦੀ ਆ।
ਕਿਹੜੀ ਉਹ ਸਵਿਫਟ ਆ
ਸਵਿਫਟ।
ਤੇ ਅੱਗੇ ਸਕਾਰਪੀਓ ਵੀ ਮੈਂ ਹੀ ਚਲਾਉਣਾ ਜਦੋਂ ਕਿਤੇ ਜਾਈਦਾ ਅੱਗੇ ਕੌਣ ਚਲਾਉਂਦਾ?
ਸਾ
ਤਾਂ ਹੀ ਤੇਲ ਵੱਧ
ਤੇ ਅੱਗੇ ਐਵਰੇਜ ਕਿੰਨੀ ਆਉਂਦੀ ਹੁੰਦੀ
ਜਾਂ ਤਾਂ ਹੋਵੇ ਬੰਦਾ ਹੋਰ ਕੋਈ
ਖਾਂਦੀ ਆ।
ਤਾਂ ਹੀ ਤੇਲ ਵੱਧ
ਬਾਹਰੋਂ ਆਉਂਦਾ ਵਾ।
ਅੱਗੇ ਗੱਗੂ ਨਾਲ ਬੈਠਾ ਹੁੰਦਾ ਨਾ।
ਖਾਂਦੀ ਆ ਯਾਰ ਇਹਨੂੰ ਤਾਰ ਯਾਰ ਇਹਨੂੰ ਚਲਾਉਣ ਕਾਹਦਾ ਲਾਇਆ ਤੂੰ ਇਹਨੂੰ ਯਾਰ
ਹਾਂ।
ਅੱਗੇ ਗੱਗੂ ਨਾਲ ਬੈਠਾ ਹੁੰਦਾ।
ਆਈ ਨੂੰ ਸਾਨੂੰ ਜਦੋਂ ਘਾਟਾ ਪਵਾਈ ਜਾਂਦਾ
ਉਹ ਨਾਲ ਬੈਠਾ ਹੁੰਦਾ ਪੈਰ ਤੇ ਨਾਲ ਹੀ ਨਿੱਕਿਆ ਜਿਹਾ ਨਿੱਕਿਆ ਜਿਹਾ ਨਿੱਕਿਆ ਜਿਹਾ ਭਜਾ ਇਹਨੂੰ ਭਜਾ
ਉਹ ਭਰਾਵਾ ਸਾਡੀ ਇੱਕ ਹੋਰ ਸਾਡੀ ਇੱਕ ਹੋਰ ਕਿਸਮਤ ਮਾੜੀ ਕਿਸੇ ਨੂੰ ਕਹਿ ਦਾ ਬਾਈ ਆ ਗਏ ਅਗਲਾ ਗੁਰੂਆ ਇੱਕ ਮਿੰਟ ਚ ਅੱਠ ਅੱਠ ਫੋਨ ਲਾ ਆਉਂਦਾ ਇੱਕ ਮਿੰਟ ਚ। ਕਿੱਥੇ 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 ਫਿਰ ਗੱਡੀ ਭਜਾਉਣੀ ਪੈਂਦੀ
ਸਾਪੇ ਦੀ ਟੈਂਕੀ ਫੁੱਲ ਹੋਏ ਨੇ ਕਿੰਨੇ ਦਾ ਨਿਕਲ ਜਾਣਾ ਈ ਹਾਂ ਇਹ ਹਜ਼ਾਰ ਜਾਂ ਦੋ ਹਜ਼ਾਰ ਤੇਲ ਪੈਂਦਾ ਨਹੀਂ ਪਿਆ ਇਹ ਇਹ ਗਲੇ ਵੀ
ਚੱਲ ਪਾ ਦਿਓਗੇ ਤੁਸੀਂ ਚਾਹ
ਇੱਕ ਵਾਰੀ
ਵੇਖੀ ਕਦੇ ਟੈਂਕੀ
ਮੰਨ ਗਈ
ਦੇ ਕੇ
ਭਰਾਈ ਹੋਵੇ ਨਾ।
ਤੁਸੀਂ ਪਾ ਦਿਓਗੇ ਚਾਹ
ਟੈਂਕੀ ਕਦੇ ਭਰਾਈ ਆਪਾਂ ਉਹ 3500 ਦਾ ਪਾਇਆ 21 ਪਾਇਆ 2100 ਦਾ ਆਉਣ ਲੱਗੇ ਫਿਰ 1000 ਦਾ ਪਾਇਆ 3500 1500 ਦਾ ਫੇਰ ਪਵਾਇਆ
ਹਾਂ, ਇਹ ਗੱਲ ਸਹੀ ਆ, ਇਹ ਗੱਲ ਸਹੀ ਆ।
ਹਾਂ
ਹੁਣ ਜਾਣ ਲੱਗਾ ਕੱਲ ਅਸੀਂ ਇੱਥੋਂ ਪਵਾਇਆ 1000 ਦਾ।
ਭੈਣ ਜੀ ਆ ਗਏ ਨੇ। ਚੈੱਕ ਕਰੋ ਜੀ ਉੱਥੋਂ ਖਾ ਲੰਗਰ ਖਾਈ ਜਾਂਦੀ ਸੀ। ਅਜੇ ਨਹੀਂ ਉੱਠ ਕੇ ਆਉਂਦੀ ਮੈਂ ਲੈ ਕੇ ਆਇਆ
ਤੇ ਖਾਣਾ ਤੇ ਹੈਗਾ ਹੀ ਸੀ ਕਿ ਹੁਣ ਉੱਥੇ ਖਾ ਢਿੱਡ ਤੇ ਨਾਲ ਹੀ ਲੈ ਕੇ ਗਏ ਸੀ ਢਿੱਡ ਤੇ ਨਹੀਂ ਛੱਡ ਕੇ ਗਏ ਘਰੇ
ਗੁੱਗੂ ਗੁੱਗੂ ਸਰੋਵਰ ਕਹਿੰਦਾ ਤੇਰੇ ਸਹੁਰੇ ਮੈਂ ਕਾਰਡ ਦੇਣ ਜਾਣਾ ਤੈਨੂੰ ਨਾਲ ਹੀ ਬਿਠਾਈ ਜਾਣਾ।
ਜਾਣਾ ਕਾਹਦੇ ਉੱਥੇ
ਮੈਂ ਕਿਹਾ ਚੱਲ ਉੱਥੇ ਵੀ ਮੈਂ ਤੇਲ ਚ
ਸ਼ਗਨ ਬਈ ਸ਼ਗਨ 500 ਦੇਦਾ ਤੇਲ ਚਵਾਈ ਦਾ ਪੁੱਛ ਲਾ।
ਹਾਂ ਮੈਂ ਲੈ ਲਿਆ
ਦੇਤਾ
ਕਿੰਨਾ ਦਿੱਤਾ
500
ਪੰਜ ਸੌ ਦਿੱਤਾ।
ਕਿੱਥੇ ਖਾ
100 ਰੁਪਿਆ ਮੈਨੂੰ ਦਿੱਤਾ 400 ਰੁਪਿਆ ਮੇਰੇ ਪੇਟੀਐਮ 'ਚ।
ਹਾਂ।
ਤੇ ਮੈਂ ਕਿਹਾ ਮੈਂ ਆਦੇ ਪੈਡ ਵੀ ਤੇ ਮੈਂ ਹੀ ਚਵਾਊ।
ਚੱਲ ਜੀ ਇਹਦੇ ਇਹਦੀ ਦਿਹਾੜੀ ਪੈ ਗਈ
ਵਧਾਈਆਂ ਤੈਨੂੰ
ਸਾਨੂੰ ਬਹੁਤ ਬਹੁਤ ਆਜੋ।
ਹਾਂ ਚਲੋ ਜੀ ਭੈਣ ਜੀ ਆਓ ਤੁਹਾਡੇ ਲਈ ਵੀ ਸ਼ਗਨ ਦੀ ਉਹਨੇ ਧਰਨ ਪਾ ਦੇਣੀ ਆ। ਨਹੀਂ ਆਓ ਜੀ ਆਓ ਜੀ ਆਓ ਜੀ ਗੁਰਦੀਪ ਲਈ ਉਹਦੀ ਪਹਿਲਾਂ ਹੀ ਆਪਦੇ ਹਿੱਸੇ ਦਾ।
ਆਓ ਜੀ ਇੱਧਰ ਆਓ। ਹੁਣ ਹੁਣ ਆ ਆ ਭੱਜਦੀ ਫਿਰਦੀ ਉਹ ਸਾਈਡ ਤੇ ਜਾਂਦੀ ਫਿਰਦੀ ਹੁਣ
ਨਾ ਨਾ ਇਹਨੂੰ ਸ਼ਗਨ ਸ਼ੁਗਨ ਕੋਈ ਨਹੀਂ ਦੇਣਾਗਾ
ਉਹ ਗੁਰਦੀਪ ਲਈ ਉਹਦੀ ਆ ਵੇ
ਡੱਬੇ ਦੇ ਬੰਦੇ ਮਾਤਾ ਮੈਂ
ਨਾ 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 ਇਹਨੂੰ ਸ਼ਗਨ ਦੇਣਾ
ਆ ਡੱਬੇ ਦੇ ਵਾਸਤੇ ਆ
ਓਏ ਐਵੇਂ ਮੈਨੂੰ
ਇਹਨੂੰ ਕਾਹਦਾ ਦੇਣਾ ਵਾ?
ਇਹ ਕਹੇ
ਧੱਕੇ ਮਾਰਦਾ ਸਾਲਾ ਬੁੱਝੜ ਗਿਆ
ਆਪਣੇ ਆਪਣੇ ਡੱਬੇ ਗਏ ਉਧਰ ਤੇ ਸ਼ਗਨ ਆਇਆ ਸੀ।
ਸ਼ਗਨ ਲੈਣਾ
ਰੁਕ ਜਾ ਦੋ ਮਿੰਟ ਰੁਕੋ ਚੁੱਪ
ਬੁੱਝੜ ਗਿਆ ਸ਼ਗਨ ਲੈਣਾ
ਅੱਜ ਵੀ ਖਾਧੀ ਹੋਈ
ਚੁੱਪ ਇਹਨੂੰ ਸਿੱਧਾ ਰੱਖ।
ਇਹ ਚ ਕਿਹੜਾ ਦੂਜੀ ਉਹ ਦੂਜੀਆਂ ਉਹ ਚੋ- ਚਾਣੀ ਆ
ਉਹ ਭਰਾਵਾ ਮੂਦੀਆਂ ਨਾ ਉਹ ਆਪਦਾ ਸੋਚਦੇ ਗਜਰੇਲਾ ਬਰਫੀ ਨਾਲ ਮੂਧਾ ਕਰਦੀ।
ਚਾਣੀ ਆ ਇੱਕ ਡੱਬਾ ਹੋਰ ਚੱਕ ਲਿਆ ਓਏ ਜਾ ਇੱਕ ਡੱਬਾ ਹੋਰ ਘਰੋਂ ਚੱਕ ਲਿਆ।
ਉਹ ਗਜਰੇਲਾ ਬਰਫੀ ਨਾਲ ਮੂਧਾ ਕਰਦੀ ਕਹਿੰਦਾ
ਇੱਕ ਜਗ੍ਹਾ ਜਾ ਚੱਕ
ਲੈ ਆਉਣਾ
ਜਾ ਭੱਜ ਕੇ ਇੱਕ ਦੋ ਫਿਰ ਸਾਰੇ ਪੂਰੇ ਆ ਜਾਊਗੇ ਸਾਰਿਆਂ ਨੂੰ।
ਕਾਹਦੇ ਲਈ?
ਲੈ ਆਉਣੇ ਆ ਹੁਣੇ ਜਾਣਾ ਲੈ ਆਉਣੇ
ਹਾਂ ਜਾ ਭੱਜ ਕੇ ਲਿਆ
ਗੱਡੀ ਪਿਆ ਗੱਡੀ ਪਿਆ ਵਾ।
ਨਹੀਂ ਤੇ ਜਦੋਂ ਤੂੰ ਘਰੋਂ ਤੁਰਿਆ ਸੀ ਉਦੋਂ ਨਹੀਂ ਸੀ ਤੈਨੂੰ ਪਤਾ ਵੀ ਉਹਨਾਂ ਦੇ ਜੀ ਵੱਧ ਆ
ਉਹ ਮੈਂ ਇਹਨੂੰ ਕਿਹਾ ਸੀ ਕਿ ਚੱਕ ਲਿਆਈ
ਫੋਰਚੂਨਰ ਚ ਪਿਆ ਵਾ ਇੱਕ।
ਫੋਰਚੂਨ ਚ ਪਿਆ ਪਿਆ ਫੋਰਚੂਨ
ਪਿਆ ਫੋਰਚੂਨਰ ਚ ਵਾਧੂ ਪਏ ਆ।
ਕੱਢ ਲੈਨੇ ਉਹ ਵੀ।
ਤੈਨੂੰ ਉਦੋਂ ਵੀ ਪਤਾ ਸੀ ਵੀ ਜੀ ਵੱਧ ਨੇ।
ਉਹ ਫੋਰਚੂਨਰ ਪੰਜ ਡੱਬੇ ਪਹਿਲੇ ਦਿੱਤੇ ਹੋਏ ਤੁਹਾਨੂੰ ਮੈਨੂੰ ਚੇਤਾ ਭੁੱਲ ਗਿਆ ਸੀ।
ਓ ਅੱਛਾ
ਕਿਹੜੇ ਪੰਜ ਡੱਬੇ ਦਿੱਤੇ ਸੀ
ਕੱਲ ਜਿਹੜੇ ਚਾਰ ਦੇ ਆਂਦੇ ਇੱਕ ਸਹੀ ਆ
ਕੱਲ ਜਿਹੜੇ ਚਾਰ ਤੇ ਇੱਕ ਤੁਹਾਡਾ ਹੋ ਗਿਆ ਦੋ ਹੋ ਗਏ ਪੂਰੇ।
ਕਿਵੇਂ ਕਿਹਨੂੰ ਚਾਰ ਦੇ ਜਾਂਦੇ ਸਾਨੂੰ ਕੀ ਪਤਾ ਕਿਹਨੂੰ ਦੇ ਜਾਂਦੇ ਆ
ਇੱਕ ਵੱਧ ਦਿੱਤਾ ਨਾ ਆਪਾਂ ਨੂੰ ਵੀ ਨਾਲ ਸ- ਸਾਰਿਆਂ ਦਾ
ਇੱਕ ਤੁਹਾਨੂੰ ਵੱਧ ਦਿੱਤਾ ਤੁਹਾਨੂੰ ਦੋ
ਨਹੀਂ ਸਾਨੂੰ ਕੀ ਪਤਾ ਕਿਹਨੂੰ ਚਾਰ ਦਿੱਤੇ ਆ
ਵੀ ਰਾਜੂ ਰੁਜੂ ਹੋਣਾ ਦਾ ਓਏ ਰਾਜੂ ਰੁਜੂ ਹੋਣਾ ਦਾ ਸਾਰਿਆਂ ਦੇ ਇੱਕ ਵੱਧ ਦਿੱਤਾ ਡੱਬਾ ਉਹਨੇ।
ਤੁਹਾਡੇ ਬੰਦੇ ਜਾ ਰਹੇ ਤੁਹਾਨੂੰ ਦੋ ਡੱਬੇ ਦਿੱਤੇ ਹਾਂ
ਨਹੀਂ ਤੇ ਚਾਰ ਕਿੱਥੇ ਆ ਪਹਿਲਾਂ ਮੈਨੂੰ ਚਾਰਾਂ ਦਾ ਵਿਖਾਓ
ਕੱਲਾ ਡੱਬਾ ਹੋਰ ਕੁਛ
ਉਹ ਤਾਂ
ਪਹਿਲਾਂ ਚਾਰ
ਨਹੀਂ ਦਿੱਤਾ
ਵੰਡਣ ਦੇ ਉਹ ਤਾਂ ਵੰਡਣ ਨੂੰ ਦਿੱਤੇ ਇਹਨੇ।
ਕੱਲਾ ਡੱਬਾ ਵੰਡਣ ਨੂੰ ਦਿੱਤੇ ਚਾਰੋਂ ਵੰਡਾਂ ਦੇ।
ਨਹੀਂ ਲਿਆਉਣਾ ਉਹ ਇੱਕ ਦੇ ਦਾ ਭਰਾ ਵੱਧ ਪੰਜ ਸੀਗੇ ਇੱਕ ਵੱਧ ਦਿੱਤਾ।
ਉਹ ਤਾਂ ਵੰਡਣ ਦੇ
ਇੱਕ ਮਤਲਬ ਵੱਧ ਇੱਧਰ ਦੇਤਾ ਨਾ ਰਾਜੂ ਹੋਣਾ ਨੂੰ। ਰਾਜੂ ਦੇ ਦੱਸ ਰਾਜੂ ਹੋਣੀ ਵੀ ਖਾਣਗੇ ਵਿਆਹ ਦੀ ਸਨੋਵਰ ਦੀ ਵਿਆਹ ਦੀ ਮਠਿਆਈ
ਇੱਕ ਆ ਹੋ ਗਿਆ ਇੱਕ ਹੋਰ ਹੋ ਗਿਆ ਦੋ ਨਾ ਹੋ ਗਏ।
ਹਾਂ ਤੂੰ ਕਿਹੜਾ ਪੰਜ ਦਿੱਤੇ ਆ?
ਉਹ ਭਰਾਵਾ ਸਮਝਣਾ ਨਹੀਂ ਪਿਆ ਗਿਆ
ਕਿਹੜੇ ਵੇਲੇ ਪੰਜ ਦਿੱਤੇ ਆ? ਆਂਦਾ ਤੁਹਾਨੂੰ ਪੰਜ ਦੇਤੇ ਆ
ਕੱਲ ਪੰਜ ਡੱਬੇ ਨਹੀਂ ਲੈ ਕੇ ਆਪਾਂ।
ਕੱਲ ਤਿੰਨ ਤਾਂ ਉੱਥੇ ਹੀ ਵੰਡੇ ਗਏ ਤੇ ਚੌਥਾ ਤਾਰੇ ਨੂੰ
ਤੇ ਉਹੀ ਤੈਨੂੰ ਅਸੀਂ ਕੀ ਹੋਰ ਆਪਾਂ ਕੀ ਕਹਿੰਦੇ ਪਏ ਆ?
ਹਾਂ
ਓਏ ਉਹ ਕਹਿੰਦਾ।
ਤੇ ਉਹ ਉਹਨਾਂ ਦੇ ਦਿੱਤੇ ਆ, ਸਾਨੂੰ ਥੋੜਾ ਦਿੱਤੇ।
ਉਹ ਹਾਏ ਫਿਰ
ਇੱਕ ਇੱਕ ਡੱਬਾ ਵਲ ਗਿਆ ਉਹ ਆਪਾਂ ਨੂੰ ਦੇਤਾ
ਇਹ ਕਿਹੜੀ ਗੱਲ ਆ ਤੂੰ ਸਾਡੇ ਪੰਜ ਗਣਾਈ ਜਾਂਦਾ ਤੂੰ ਕਿਵੇਂ ਪੰਜ ਗਣਾਈ ਜਾਂਦਾ
ਉਹ ਮੇਰੀ ਗੱਲ ਨਹੀਂ ਸਮਝਦੇ ਪਏ ਮੈਂ ਕਿਹਾ ਪੰਜ ਡੱਬੇ ਦਿੱਤੇ ਚਾਰ ਵੰਡਣ ਇੱਕ ਵੱਧ ਗਿਆ ਇੱਕ ਆ ਪਿਆ ਦੋ ਡੱਬੇ ਹੋ ਗਏ ਆ।
ਤੇ ਫਿਰ ਸਾਡੇ ਵਾਲੇ ਦੇਖ ਕੀ ਆ।
ਇੱਕ
ਇਹ ਲੈ
ਲੈ
ਆਪਣੀ ਫੋਰਚੂਨਰ ਚ
ਗੱਡੀ
ਬਣਾਈ ਡੱਬਾ ਦੇ ਖੋਲ
ਪਿਆ
ਪਿਆ ਇੱਕ
ਗਏ
ਆਹੋ।
ਓਏ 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 ਮੂਦੀ ਨਾ ਮਾਰ ਦੀ ਗਜਰੇਲਾ ਇੱਥੇ।
ਉਹ
ਓਏ ਆ ਬਰਫੀ ਦੇ ਵੀ ਘੱਟ।
ਨਹੀਂ ਹੋ ਹੀ ਨਹੀਂ ਸਕਦਾ।
ਹਾਏ ਆਵੇ ਨਹੀਂ ਆਵੇ ਆਵੇ
ਨਾ ਹੋ ਹੀ ਨਹੀਂ ਸਕਦਾ। ਉਹ ਐ ਕੀਤੀ ਇਹ ਡੱਬਾ ਮੁੱਦਾ ਮਾਰਿਆ ਸੀ ਘਾਟਾ ਬਈ ਨਹੀਂ ਖਾਦੇ
ਆਵੇ ਤਾਂ ਹੀ
ਖਾਦੇ ਆ
ਆ ਵੇਖੀ ਉਹਨਾਂ ਨੇ ਜਿਵੇਂ ਜਿਵੇਂ ਭਰੇ ਉਵੇਂ ਚੱਕ ਲੈਣ ਡੱਬੇ।
ਸੋਨੂ ਓਏ ਓ ਸੋਨੂ ਇੱਕ ਮਿੰਟ ਪੁੱਛ ਲੈਨੇ ਆ ਨਿੱਕੇ ਜਿਹੇ ਨੂੰ ਓ ਸੋਨੂ
ਜਿਵੇਂ
ਇਹ ਖਾ ਵੀ ਲੈਂਦੇ ਆ ਰਾਹ 'ਚ।
ਓਏ ਸੋਨੂ ਕਿੱਥੇ ਗਿਆ
ਉਹ ਜਿਵੇਂ ਭਰੇ ਉਵੇਂ ਚੱਕ ਲਿਆਂਦੇ ਆ ਜਿਵੇਂ ਹਲਵਾਈਆਂ ਨੇ ਭਰੇ ਉਵੇਂ ਲੈਣ ਲੱਗੀ ਵੀ ਡੱਬਿਆਂ 'ਚ ਉਵੇਂ।
ਚੱਕ ਲਿਆਂਦੇ। ਜਿਵੇਂ ਉੱਥੇ ਪਏ ਆ।
ਗਜਰੇਲਾ
ਬਾਹਰ ਬਣਾਇਆ ਮੈਂ ਖਾ ਕੇ ਨੀ ਵੇਖੋ ਤੇ ਭੋਗ ਤੋਂ ਬਾਅਦ ਰੌਲਾ ਬੜਾ ਭੋਗ ਲੱਗਣਾ ਉਸ ਤੋਂ ਬਾਅਦ ਟਾਈਮ ਹੀ ਲੱਗਾ ਖਾਣ ਦਾ।
ਇਹਦਾ ਉਹਦੇ ਖਾਧਾ ਜਾਵੇ ਖਾਧਾ ਬਾਅਦ ਚ ਨਹੀਂ ਖਾਧਾ ਜਾਂਦਾ।
ਕਰੋ ਮੂੰਹ ਮਿੱਠਾ ਕਰਾ ਮਾਤਾ ਨੂੰ ਖਾ। ਬਰਫੀ ਚੈੱਕ ਕਰਾ।
ਪਹਿਲੋਂ ਅੱਧੀ ਦਾ ਬਰਫੀ ਲਿਆ। ਆ ਵੇਖ ਆ ਗੰਨਿਆਂ ਨੂੰ ਜਿਹਦਾ ਵੀ ਅੱਧੇ ਖਾਦੇ ਆ ਫੇਰ ਤੂੰ ਪਹਿਲਾਂ ਡੱਬਾ ਕਿਉਂ ਕੱਟ ਲਿਆ ਆ ਸਾਡੇ ਘਰੋਂ ਤੂੰ ਵੱਧ ਵੱਧ ਲੈ ਕੇ ਜਾਂਦਾ ਤੂੰ ਕਿਉਂ ਕੱਟ ਲਿਆ ਆ ਨਹੀਂ
ਓਏ ਵਾਧੂ ਪਈ ਬਰਫੀ, ਵਾਧੂ ਬਰਫੀ, ਵਾਧੂ ਆ। ਓਏ ਸੌ ਲੱਗੇ ਉਹ ਜਿਵੇਂ ਕਸਮ ਲੱਗੇ ਜਿਵੇਂ ਡੱਬੇ ਪਏ ਨਾ ਮੈਂ ਉਵੇਂ ਦੱਸੀ ਜਾ
ਆਵੇ ਆਵੇ ਆਵੇ
ਸਾਨੂੰ ਤਾਂ ਪੂਰਾ ਡੱਬਾ ਚਾਹੀਦਾ ਸੀ ਆ
ਲੈ ਡੱਬਾ ਦੇ
ਆ ਲੈ
ਜਸਪਾਲ ਸੱਚੋ ਸੱਚ ਦੱਸ ਕਿੰਨੇ ਖਾਧਾ ਚੋਂ
ਨਹੀਂ ਸੌਂਹ ਲੱਗੇ ਮੈਂ ਨਹੀਂ ਖਾਦਾ ਖੁਦਾ
ਓਏ ਆ
ਆ ਪੂਰਾ ਆ ਪੂਰਾ ਵਾ।
ਇਹ ਤੂੰ ਹੀ ਖਾਦਾ ਫਿਰ।
ਪੀਸ ਕਿੰਨੇ ਕਿੰਨੇ ਉਹ ਚ? 2 4 6 8 10 11 ਤੇਰੇ 14 ਪੀਸ ਆ।
8 10 12 14
ਫੇਰ।
ਹੂੰ ਉਂਝ ਉਹ ਜਦੋਂ ਇਹਨੇ ਐ ਕੀਤਾ ਨਾ
ਖਾਦੇ ਆ।
ਓਏ ਆ ਗਾਂ ਨੂੰ ਆ
ਨਹੀਂ ਪੂਰੇ ਆ।
ਇਹਨੇ ਐ ਕੀਤਾ ਨਾ
ਗਏ ਆ ਗਾਂਹ ਹੋ ਗਏ ਆ ਜਿਹੜੀ
ਉਹ ਨਾ ਖਿੱਲਰ ਖੁੱਲਰ ਜਾਂਦੇ ਆ।
ਖਾਦੇ ਆ
ਨਹੀਂ ਨਹੀਂ
ਆ ਆ ਵੀ ਖਾਦਾ ਇੱਕ ਪੀਸ ਕਹਦੇ ਹੁਣ। ਆ ਕਿੰਨੇ ਖਾਦਾ
ਮੰਨ ਜਾ
ਆ ਗਿਆ ਮੇਰੇ ਹੱਥ 'ਚ
ਆ ਤਾਂ ਹੁਣ
ਖੋਲਿਆ ਨਹੀਂ ਸਾਰਾ ਡੱਬਾ
ਆ ਖਾਦਾ ਇੱਕ
ਆ ਗਈ ਆ ਗਈ
ਕੱਲ ਤੇ ਕੱਲ
ਪੀਸ
ਆ ਤਾਂ ਸਬੂਤ ਆ ਮੇਰੇ ਸਾਹਮਣੇ ਆ।
ਮੈਨੂੰ ਫੜਾ ਤੂੰ ਇਹ ਮੇਰਾ ਡੱਬਾ
ਜਾ ਗੁਰਦੀਪ ਸਾਰਿਆਂ ਨੂੰ ਖਵਾਇਆ ਯਾਰ ਕੰਮ ਵਾਲੇ ਬੰਦੇ ਫਿਰ ਕੀ ਆ।
ਹਨਾ ਏ ਆਹੇ
ਜਾ ਸਾਰਾ ਖਵਾ ਗਿਆ ਜਾ।
ਆ ਰਾਜੂ ਹੋਣਾਂ ਤੋਂ ਸ਼ੁਰੂ ਕਰ ਇਧਰੋਂ ਜਾ ਗਿੰਦਰ ਔਰ ਤੂੰ
ਆ ਇੱਕ ਖੋਲ ਲਾ
ਆ ਇੱਕ ਤੂੰ ਦੇ
ਕਾਕੇ ਚਲਾਓ। ਜਾ ਕਾਕੇ ਤੂੰ ਸਾਰਿਆਂ ਨੂੰ ਇੱਕ ਇੱਕ ਪੀਸ ਸਾਰਿਆਂ ਨੂੰ ਵੰਡ ਗਿਆ
ਆਉਣਾ ਸਨੋਵਰ ਦਾ ਵਿਆਹ ਆ ਗਿਆ ਦੱਸ। ਮੈਂ ਕੱਲੀ ਚਾਹ ਫੋਕੀ ਪੀਂਦਾ ਨੇ ਮਠਿਆਈ ਲੈ ਕੇ ਜਾਈਏ ਨਾਲ ਗਜਰੇਲਾ ਬਰਫੀ। ਹਾਂ ਲੈ ਵੇਲਾ
ਆਪਾਂ ਘਰੇ ਚੱਲ ਨਹੀਂ ਵੜਦੇ ਉੱਥੇ ਖਾ ਲੈਣੀ ਘਰੇ ਚੱਲ ਕੇ
ਮੈਂ ਕਹਿੰਦਾ ਟਾਈਮ ਲੱਗਦਾ ਵੀ ਚਾਹ ਪੀ ਕੇ ਆਵੇਂ ਚਾਹ ਨੇ ਫਾਇਦਾ ਆ ਲੈ ਫੜੋ ਦੋ ਦੋ ਪੀਸ।
ਅਸੀਂ ਕਿਹਾ ਵੀ ਇਹ ਵੀਰ ਹੋਣਾ ਇੱਥੇ ਹੀ ਖਵਾ ਕੇ ਆਉਣੀ ਆ। ਉਧਰ ਖਵਾ
ਵਿਆਹ ਦੀਆਂ ਉਹਨਾਂ ਨੂੰ ਬਹੁਤ ਬਹੁਤ ਵਧਾਈਆਂ ਨਾਲੇ ਸਨੋਵਰ ਨੂੰ ਤੇ ਤੁਹਾਨੂੰ ਵੀ ਤੁਹਾਨੂੰ ਵੀ ਨਾਲੇ ਬਹੁਤ ਬਹੁਤ ਵਧਾਈਆਂ ਜੀ।
ਫੜੋ ਸਨੋਵਰ ਦੀਆਂ ਨਹੀਂ ਨਹੀਂ
ਤੁਹਾਨੂੰ ਵੀ ਜੀ ਤੁਹਾਨੂੰ ਵੀ।
ਲੈ ਵੀ
ਹਲੋ
ਐਡੀ ਦੂਰ ਸਾਡੇ ਵਾਸਤੇ ਮਠਿਆਈ ਵੇਲਾ ਚੱਲ ਕੇ ਆਈ।
ਲਓ ਜੀ ਲਓ ਜੀ
ਇਹ ਵੇ ਲੈ ਆਈ ਆ ਕਰਮਾਂ ਦੀ ਆ।
ਹਾਂ ਗੱਲ ਕਰਮਾਂ ਤੇ ਕਰਮਾਂ ਦੀ ਆ
ਆ ਕਿਵੇਂ ਖੁੱਲੀ ਫਿਰਦੀ ਆ ਆ ਜਾ ਉਰੇ।
ਆਇਆ ਆਇਆ ਭੋਡੀ ਵਾਲਿਆ।
ਸਨੋਵਰ ਦਾ ਵਿਆਹ ਹੀ ਕਮਲਿਆ ਵਧਾਈਆਂ।
ਆਵੇ ਭੌਣੀ ਪੈ ਜਾਏਗੀ ਨਹੀਂ ਪੈਣੀ
ਆ ਲੈ। ਓ ਮੋਚੋ। ਓਏ ਗੱਚੋ ਗੱਚੋ। ਕੀ ਕਾਠੀਆਂ ਆ ਜਾ।
ਲੈ ਵੀ ਆ ਗਿਆ ਆ ਗਿਆ ਡੱਬਾ। ਇੱਧਰ ਖੇਤਾਂ 'ਚ ਲੈ ਕੇ ਤੁਰੇ ਫਿਰਦੇ ਡੱਬੇ ਨੂੰ ਨਾਲ। ਹੈਂ? ਸਾਰਿਆਂ ਨੂੰ ਖਵਾਉਣਾ ਨਾ ਖੁਸ਼ੀ ਬਹੁਤ ਆ ਸਨੋਵਰ ਦੇ ਵਿਆਹ ਦੀ। ਹੈਂ?
ਸਾਰਿਆਂ ਨੂੰ ਖਾਣਾ ਸਾਰਿਆਂ ਨੂੰ
ਗੱਡੀ ਇੱਥੇ ਲੱਗੀ ਬਾਹਰ ਮੇਰੇ ਵਾਲੀ ਓਏ
ਕਿੱਥੇ? ਜਾਂ ਅੰਦਰ ਲਾਵਾਂ।
ਰਹਿਣ ਦੇ ਇਹਨੂੰ ਨਾ ਚਾਬੀ ਫੜਾ ਦੀ ਕਦੇ।
ਇਹਨੇ ਭਾਨਣੇ ਨਹੀਂ ਹੁਣ ਸਾਰੇ ਬਾਹਰ ਲੱਗਣ ਦੇ ਜੋਗੀ ਰਹਿਣੀ ਇਹ
ਮੁੜ ਕੇ ਬਾਹਰ ਵੀ ਨਹੀਂ ਲੱਗਣ ਜੋਗੀ ਰਹਿਣੀ। ਬਾਹਰ ਵੀ ਨਹੀਂ ਲੱਗਣ ਜੋਗੀ ਰਹਿਣੀ ਮੁੜ ਕੇ ਉਹ।
ਰਹਿਣ ਦਿਓ।
ਰਹਿਣ ਦੇ ਐਵੇਂ ਤੂੰ।
ਨਹੀਂ ਨਹੀਂ ਇਹ ਤਾਂ ਤੈਨੂੰ ਤਾਂ ਫੜਾਈ ਆ ਮੋਗੇ ਚੱਲੇ ਸੀ ਸਿੱਧਾ ਉੱਥੇ।
ਸਿੱਧਾ ਉੱਥੇ ਚੱਲੇ।
ਉੱਥੇ ਹੀ ਸਿੱਧਾ ਹੀ।
ਸਿੱਧਾ ਹੀ।
ਸਿੱਧਾ ਹੀ ਆਓ ਵਿਖਾ ਤੂੰ ਬੁੰਨੇ ਬੈਠਾ ਵੇਖ ਨਾ
ਸਿੱਧਾ ਹੀ ਆਂਦੇ ਬਸ ਤੂੰ। ਰੁਕੀ ਨਾ ਹੁਣ ਤੂੰ। ਓਏ ਆ ਕੀ ਕਰੀ ਜਾਂਦਾ?
ਆ ਵੇ ਆ ਵੇ ਕਿੱਡਾ
ਆਹ ਜੱਟਦਾ ਹੀ ਆ।
ਆ ਵੇ ਤੂੰ।
ਲੈ ਜੱਚਦਾ ਤਾਂ ਉਹ ਬੈਠਾ ਵੇ ਕਿੱਡਾ ਗੁੱਡੂ ਆ। ਇਹਦੀਆਂ ਨਾਸਾਂ ਖਰਾਬ ਨਾਸਾਂ ਖਰਾਬ ਕਰਤੀਆਂ ਸੀ ਇਹਦੀਆਂ ਵਿਚਾਰੀ ਦੀਆਂ ਉਹ ਵੇ ਉਹ ਕਿੱਡੇ ਕੱਦ ਦਾ ਵੇ।
ਇਹ ਠੀਕ ਹੋ ਗਿਆ ਨਾ ਨਾਸਾਂ ਦੀਆਂ ਵਿਚਾਰੇ ਦੀਆਂ ਖਰਾ ਹਾਂ ਠੀਕ ਹੋ ਗਿਆ ਹੁਣ ਤਾਂ।
ਏਸ਼ੀਅਨ ਤੇ ਅਮਰੀਕਨ ਹੋਵੇ ਕਿੰਨਾ ਫਰਕ
ਉਹ ਵੇਲਾ ਪਰੇ ਤੂੰ। ਉਹ ਤੇ ਜਸਪਾਲ ਜਿੱਡਾ ਹੀ ਆ।
ਇੰਨਾ
ਓਡਾ ਕੀ ਜਸਪਾਲ ਆ।
ਚੱਲ ਵੀ।
ਹੈਂ? ਆ ਜਾ ਆ ਜਾ ਲਿਆ ਫੜਾ ਇੱਧਰ ਡੱਬਾ ਲੈ ਲੈ ਇੱਧਰ ਫੜਾ ਡੱਬਾ ਬੰਦੇ ਇੱਧਰ ਲੱਗੇ ਕੰਮ ਦੇ।
ਡੱਬਾ ਫੜ ਤੂੰ ਮਾੜਾ ਜਿਹਾ। ਚੱਲ ਵੀ।
ਬੰਦੇ ਇੱਧਰ ਕਰਨ ਦਾ ਕੰਮ ਪੂਰਾ ਤਸੱਲੀ ਨਾਲ ਹੈਂ? ਲਓ ਮਹਾਰਾਜ ਜੀ ਖਾਓ ਬਰਫੀ। ਬਰਫੀ ਖਾਓ ਸ਼ਾਹ ਜੀ ਬਰਫੀ। ਲਓ ਜੀ ਇਹ ਆਓ ਚੱਕੋ ਲਾ ਲਿਆ ਦਸਤਾਨਾ।
ਸਾਡੇ ਮੁੰਡੇ ਦਾ ਵਿਆਹ।
ਇਹ ਸਨੋਵਰ ਦਾ ਵਿਆਹ ਦਾ ਡੱਬਾ ਜੇ। ਠੀਕ ਆ ਕਿ ਨਹੀਂ ਲਓ ਛਕੋ ਬਰਫੀ ਸ਼ਾਹ ਜੀ ਫੜੋ।
ਸਨੋਵਰ ਦੇ ਵਿਆਹ ਦਾ ਡੱਬਾ ਆ ਗਿਆ।
ਖਾਓ ਗਜਰੇਲਾ ਖਾਓ ਬਰਫੀ ਖੋਏ ਵਾਲੀ।
ਚੱਕੋ ਮੁੰਡਿਓ
ਇਹ ਸਨੋਵਰ ਨੂੰ ਵਧਾਈਆਂ ਦੇ ਦਿਓ ਉਹਦਾ ਵਿਆਹ ਏ। ਉਹਦੇ ਵਿਆਹ ਦਾ ਡੱਬਾ ਜੇ।
ਹਾਂ।
ਵਧਾਈਆਂ ਹੁਣ ਸਾਡੇ ਵੱਲੋਂ ਵੀਰ ਜੀ
ਸਾਰੇ ਹਾਂ ਆ ਵੇ ਕਿਉਂ ਹੱਥ ਚੰਗੀ ਦਾ ਨਾਲ ਹੀ ਕਿਉਂ ਹੱਥ ਹੈ ਠੀਕ ਹੈ।
ਲੈ ਵੀ ਗੋਲੂ ਗੋਲੂ ਵੇ ਤੂੰ
ਨਹੀਂ ਨਹੀਂ ਠੀਕ ਹੈ
ਚਲੋ ਵੀ ਬਾਕੀ ਬੰਦੇ ਕਿੱਧਰ ਲੱਗੇ ਆ?
ਉਧਰ ਕੋਈ ਨਹੀਂ ਹੈਗਾ ਇੱਧਰ ਅੰਦਰ ਹੀ ਜਾਓ।
ਇੱਧਰ ਅੰਦਰ ਲੱਗੇ ਆ ਅੰਦਰ ਲੱਗੇ ਬੰਦੇ ਆ ਜਾ ਆ ਜਾ।
ਅੰਦਰ ਲੱਕੜਾਂ ਲੱਗੇ ਹੋਣੇ ਆ। ਚਲੋ ਚਲੋ ਚਲੋ।
ਇੱਧਰ ਹੈ ਸੂਰਮੇ ਲੱਗੇ ਆ ਵੇ ਲੈ ਵੀ ਸਨੋਵਰ ਦੇ ਵਿਆਹ ਏ ਡੱਬਾ ਖਾਓ ਸਨੋਵਰ ਦੇ ਆ ਬੂਟੇ ਖਾ ਏ ਮੈਂ ਬਰਫੀ ਖਾਓ ਲੈ ਦੱਸ ਹੱਦ ਹੋ ਗਈ ਏ।
ਸਾਡੇ ਸਨੋਵਰ ਦਾ ਵਿਆਹ ਸਾਨੂੰ ਗੋਡੇ ਗੋਡੇ ਚਾ ਸਨੋਵਰ ਦਾ ਵਿਆਹ ਆ ਗਿਆ। ਆਹ ਬੂਟੇ ਨੂੰ ਹੀ ਲਾ ਇੱਧਰ ਫੜਾ ਇਹਨੂੰ। ਤੂੰ ਦਿਖਿਆ ਹੀ ਨਹੀਂ ਗੁਰੂਆ ਤੂੰ ਬਾਹਰ ਦੀ ਆਏ ਸੀ ਜਦੋਂ ਗਜਰੇਲਾ ਖਾ ਤੂੰ ਹੋਮਮੇਡ ਗਜਰੇਲਾ ਏ
ਉਹ ਦੂਜੇ ਬੰਦੇ ਕਿੱਥੇ ਆਪਣੇ
ਦੂਜੇ ਬੰਦੇ ਦਾ ਮੈਨੂੰ ਦੇ ਦੇ ਯਾਰ।
ਹੈਂ?
ਹੈਂ ਲੈ ਵੇ ਵੇ ਤੇਰਾ ਭਲਾ ਜੇ ਕਹਿੰਦਾ ਦੂਜਾ ਦਾ ਮੈਨੂੰ ਹੀ ਫੜਾ ਦੇ ਲੈ।
ਲੈ। ਕਿੱਧਰ ਆ? ਇੱਧਰ ਆ।
ਇੱਧਰ ਕੋਈ ਨੀ ਗਾ ਉੱਪਰ ਚੱਲ ਉੱਪਰ ਫਿਰ
ਉੱਪਰ ਆ ਪੱਥਰ ਵਾਲੇ ਲੱਗੇ ਉੱਪਰ।
ਕੋਈ ਨੀ ਆ ਜਾਂਦਾ ਫਿਰ ਉੱਪਰ ਦੇ ਆਈਏ ਬੰਦੇ ਚਲੋ ਉੱਤੇ ਗ੍ਰਾਈਂਡਰ ਚੱਲਦਾ ਪਤਾ ਲੱਗਦਾ ਪੱਥਰ ਵਾਲੇ ਕੰਮ ਕਰਦੇ ਆ।
ਚੱਲ ਉੱਪਰ ਪੱਥਰ ਵਾਲਿਆਂ ਦੇ ਆਈਏ ਹੋਰ ਲੈ।
ਬੱਸ ਕਰਾਈ ਆਉਂਦੇ ਆ ਵੀ ਹੱਥ ਕਰਾਉਣਾ ਨਹੀਂ ਹਟਦੇ ਕਹਿੰਦੇ और जी क्या हाल चाल है ठीक ही है ये लो हमारे घर में लड़के का शादी है उसकी मिठाई है ये लो
ਪੱਥਰ ਪੁੱਥਰ ਵੀ ਲੱਗ ਗਿਆ ਸਾਰਾ ਨਾ। हम तुम्हारे लिए गजरेला लेकर आई है। गजरेला। अच्छा ये लो। गजरेला खाइए।
ये हलवा खाओ गजरेले का। गाजरों का हलवा।
हलवा? गाजर का हलवा।
हाँ गजरेले का हलवा नहीं गाजर का हलवा है।
<laughs> ਗਜਰੇਲੇ ਦਾ ਹਲਵਾ। ਗਾਜਰ ਕਾ ਹਲਵਾ ਹੈ।
ਲਓ ਜੀ ਹੋਰ ਕਾ ਬੰਦੇ ਪਸ਼ੂ ਰਾਮ ਹੀ ਲੱਗੇ ਹੋਏ ਨੇ ਦੱਬੀ ਆਉਂਦੇ ਗੱਲੇ ਇਹ।
ਲਓ ਜੀ ਪਸ਼ੂ ਪਸ਼ੂ ਰਾਮ। ਦੱਬ ਦਿਓ ਬਾਹਰ ਅੱਜ ਨਿਬੇੜ ਦਿਓ। ਨਿਬੜ ਜੂ ਅੱਜ। ਬਾਹਰ ਰਹਿ ਜਾਣਾ ਪੋਰਚ 'ਚ। ਹੋਰ ਕਿੱਧਰ ਬੰਦੇ ਹੈਗੇ? ਇੱਧਰ ਆ ਇੱਧਰ।
ਪੀਓਪੀ ਵਾਲੇ ਉਹ ਨਿੱਕੇ ਨਿੱਕੇ ਦੋ ਲੱਗੇ ਆ
ਪੀਓ ਪਰ ਸਾਰਾ ਟੱਬਰ ਹੀ ਪੈ ਗਿਆ ਓਏ। ਹਾਂ।
अरे कैसे हो
हाँ गजरेला लेकर आया है।
खाओ रे गजरेला जाओ
गाजर का हलवा।
ए वो लड़का नहीं सनोवर उसका शादी है। अच्छा आज? ये आज नहीं है अगले अगले महीने है उसने उसकी शा- खुशी में दिया सही है।
आज नहीं है डब्बा आया है आज।
आजा रे छोटू।
आया छोटू।
बर्फी खा ले बर्फी।
खा ले बर्फी तू भी
ਖਾਲਾ ਖਾਲਾ ਤੇਰਾ ਧੋਰਾ ਕਰਦੀ ਵਾਜੀ ਤੇਰੇ ਜਸਪਾਲ ਨੂੰ ਨਿੱਕਾ ਹੀ ਨਾ ਰਹਿ ਗਈ ਖਾਲਾ ਦੱਬ ਕੇ ਖੋਏ ਵਾਲੀ ਬਰਫੀ ਗਏ ਖੁਰਾਕਾਂ ਨਾਲ ਹੀ ਕੰਮ ਵਾਧੇ ਆ
ਗਿੱਠਾ ਜਿਹਾ ਰਹਿ ਗਿਆ। ਲੈ ਵੀ। ਹੋਰ ਕਿਹੜਾ ਰਹਿ ਉਹ ਲੰਮਾ ਜਿਹਾ ਰਹਿ ਗਿਆ ਇੱਕ।
ਕਿਹੜਾ?
ਲੰਮਾ ਲੰਜਾ।
ਉਹ ਵੇ ਥੱਲੇ ਮਾਰ ਗਿਆ ਦਾਈ ਬਾਹਰ
ਟੱਬਰ ਸਾਰਾ ਛਾਵੇਂ ਡਾਈ ਮਾਰ ਗਿਆ। ਛਾਵੇਂ ਹੋ ਗਏ। ਗਜਰੇਲਾ ਗਰਮ ਹੀਗਾ। ਗਜਰੇਲਾ ਗਰਮ ਸੀ ਖਾ ਖਾ ਕੇ ਛਾਵੇਂ ਹੋ ਗਏ।
ਹੋਰ
ਹੈਂ?
ਮੀਆਂ!
ਮੀਆਂ ਰਹਿ ਗਿਆ ਲੈ। ਦਵਿੰਦਰ!
ਆਜੋ।
ਆਇਆ ਬਰਫੀ ਨਹੀਂ ਖਾਣੀ।
ਗਜਰੇਲਾ ਖਾਓ ਗਜਰੇਲਾ। ਸਰੋਵਰ ਦੇ ਵਿਆਹ ਦਾ ਆ ਲਓ।
ਸਾਡੇ ਸਨੋਵਰ ਦਾ ਵਿਆਹ ਸਾਨੂੰ ਗੋਡੇ ਗੋਡੇ ਚਾ ਆ ਲੈ
ਸਰੋਵਰ ਬਾਈ ਕਿੱਥੇ ਉਹਨਾਂ ਗੱਲ ਵਧਾਈ ਚਲੇ ਗਏ।
ਉਹ ਤਾਂ ਚਲ ਗਿਆ ਉਹ।
ਹਾਂ
ਹਾਂ
ਚਲਾ ਇੱਕ ਹੱਥ ਲਿਬੜੇ ਡੱਬੇ ਫੜਾ ਜਾਏ
ਮੀਆਂ ਵੀ ਇੱਧਰ ਹੀ ਆ।
ਆਹੋ।
ਮੀਆਂ ਵੀ ਇੱਧਰ ਹੀ ਆ।
ਡੱਬੇ ਦੇ ਇੱਕ ਵੀ ਆ ਵੇ ਭਰਾਵਾ ਇੱਕ ਬੰਦਾ ਹੋਰ ਆ ਯਾਰ।
ਮੀਆਂ ਦੇ ਦਾ। ਕਿੱਥੇ ਆ?
ਕਹਿ ਦੇ ਮੈਂ ਲੈਣਾ ਹਜੇ।
ਆਓ ਯਹਾਂ ਬਰਫੀ ਰੱਖੀ ਤੇ ਬੈਠਾ ਤਲੀ ਤੇ ਸਿੱਧਾ ਕਹਿ ਤੂੰ ਮੈਂ ਖਾਣਾ ਵਾ।
ਮੈਂ ਹੀ ਖਾਣਾ ਮੈਂ ਕਹਿ ਹੱਥ ਲਿਬੜੇ ਡੱਬਾ ਦੇ ਦੇ
ਨਹੀਂ ਮੇਰੇ ਨਹੀਂ ਦੇਣਾ। ਜੇ ਤੂੰ ਖਾਣਾ ਤੇ।
ਮੈਂ ਕਿਹਾ ਹੱਥ ਲਿਬੜੇ ਡੱਬਾ ਹੀ ਦੇ ਦੇ
ਬਸ ਕਰ ਹੁਣ ਤੂੰ ਖਾ ਖਾ ਦਾੜ੍ਹੀ ਲਬੇੜਨੀ ਆ।
ਲਿਬੜੀ ਤਾਂ ਨਹੀਂ ਸਾਡੇ
ਨਹੀਂ ਨਹੀਂ ਹੁਣ ਤਾਂ ਨਹੀਂ ਲਿਬੜੀ। ਵੱਧ ਖਾਏਗਾ ਫਿਰ ਲਿਬੜੂਗੀ।
ਤੁਹਾਨੂੰ ਕੋਈ ਫਾਇਦਾ ਜਿੰਨਾ ਮਰਜ਼ੀ ਖਵਾ ਲਓ ਡੋਲੇ ਆਹੀ ਰਹਿਣੇ ਆਹੀ ਰਹਿਣੇ ਆਪਣੇ ਡੋਲੇ
ਹਾਂ। ਬਦਲਾ ਉਹ ਮੇਰੇ ਵਰਗਈਆਂ ਤੂੰ ਹੀ। ਬਸ ਖਾਈ ਦਾ ਬਥੇਰਾ ਲੱਗਦਾ ਹੀ ਨਹੀਂ ਬਸ।
ਕੋਈ ਨਹੀਂ ਲੱਗਦਾ ਬਈ। ਛੱਡੀ ਦਾ ਵੀ ਕੁਛ ਨਹੀਂ ਖਾਣ ਪੀਣ ਦਾ
ਜੁੱਤੀਆਂ ਲੱਗੂ ਤੈਨੂੰ।
ਉਹ ਵੀ ਨਹੀਂ ਲੱਗਦਾ ਘਰਦਿਆਂ ਦੀਆਂ ਗਾਲਾਂ ਨਹੀਂ ਲੱਗਦੀਆਂ ਮੈਨੂੰ ਬਾਕੀ ਦੀਆਂ ਮੈਂ ਮਾਰਾ ਕੱਢ ਲੈਂਦਾ।
ਤੇ ਨਹੀਂ ਆਈ ਸਾਫ ਵਿੱਚ ਸਾਫ ਨਹੀਂ ਆਈ
ਹੁਣ ਹੀ ਲੜਾਈ ਹੋਣਾ ਚਾਹੇ ਬੈਂਕ ਲੇਟ ਹੁੰਦਾ ਹੋ ਜੇ ਹੋ ਜੇ ਕਹਿੰਦਾ ਵੀ ਸ਼ਗਨ ਮਿਲਣਾ ਚਾਹੀਦਾ ਪ੍ਰੋਪਰ
ਜਾ
ਉਹ ਸ਼ਗਨ ਲੈ। ਹੋਰ ਸ਼ਗਨ ਚੇਤਾ ਹੀ ਨਹੀਂ ਸੀਗਾ।
ਉਹ ਤੂੰ ਨਾ ਖਾਈ ਜਾਂਦੇ ਤੇ ਫਿਰ ਉਹਨਾਂ ਨੂੰ ਪੂਰਾ ਓਏ ਗੁਰਦੀਪ ਸ਼ਗਨ ਨਹੀਂ ਦਿੱਤਾ
ਲੈ ਗੁਰਦੀਪ। ਉਹ ਬੜਾ ਇਹ ਗਾਂ ਨੂੰ ਚੱਲ ਉਧਰ ਬੈਂਕ ਵਾਲਾ ਚੱਲ ਖਜ਼ਾਨਚੀ ਤੂੰ ਹੀ ਆ।
ਸਿੱਧੀ ਫੋਟੋ ਫੋਟੋ ਲਈ ਇੱਕ ਸਿੱਧੀ ਸਿੱਧੀ ਸਾਰਿਆਂ ਸਾਰਿਆਂ
ਲਿਆ ਸ਼ਗਨ ਮੜਾ ਆ
ਲੈ ਕੇ ਆਈ ਤੁਸੀਂ ਤੁਰੀ ਆਉਂਦੀ ਲੈ ਕੇ ਸਕਾਂ
ਖਿੱਚੀ
ਗੁਰਦੀਪ ਨੇ ਪਹਿਲਾਂ ਹੀ ਕੱਢ ਕੇ ਰੱਖਿਆ ਸੀ ਸ਼ਗਨ
ਉਧਰ ਰੱਖੀਏ ਉਧਰ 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 ਰੱਖੋ ਵੀਰੇ ਉੱਥੇ ਖਿੱਚੀ ਉਹ ਫੋਟੋ
ਫੋਟੋ ਬੜੀ ਖਿਚਾਉਂਦਾ ਈ ਇੱਕ ਇਹ।
ਆਹੋ
ਫੋਟੋ ਬੜੀ ਖਿਚਾਉਂਦਾ ਈ ਇਹ ਨਿੱਕਾ ਜਿਹਾ
ਵਾਇਰਲ ਬੜੀਆਂ ਹੁੰਦੀਆਂ ਸਾਲਿਆ ਤਾਂ
ਨਹੀਂ ਵੈਰ
ਵੇਖ
ਉਹ ਫੋਟੋਆਂ ਬੜੇ
ਲਵਾਉਂਦੀ ਐ ਇਹਦੀਆਂ
ਇਹ ਫੋਟੋਆਂ ਬਹੁਤ ਪਾਉਂਦਾ ਨਿੱਕਾ ਜਿਹਾ ਵੇਖ ਹੈਂ ਇਹ ਅੱਤ ਕਰਾਉਣਾ ਕਦੇ ਘਟਦਾ ਵੇਖ ਲੈ ਦੱਸ
ਉਹ ਫੋਲੋਅਰ ਬੜੇ ਆਉਂਦੇ ਫੋਟੋਆਂ ਦੇ ਮਹਾਂ ਦੇ ਫੋਲੋਅਰ ਆਉਂਦੇ ਕਿਤੇ ਪਾਰ ਗਈ
ਆ ਲੈ ਜਾਊਗੀ
ਆ ਸਾਲਿਆ ਨਾ ਨੀ ਕਰਦੇ।
ਲੈ ਫੋਟੋ ਖਿੱਚਣ ਨੂੰ ਕਿਹਨੂੰ ਕਹਿਤਾ ਵਾ?
ਨਾ ਕਾਹਦੀ ਕਰਨੀ ਆ ਫੜ ਨਹੀਂ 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 ਨਹੀਂ।
ਮੰਮੀ ਨੂੰ ਫੜਾ
ਨਾ ਲੈ ਗਿਆ ਵਾਪਸੀ ਆ
ਜਸਪਾਲ ਵੇਖ। ਇਹ ਸਾਰੇ ਰਿਸ਼ਤਿਆਂ ਦੀ ਗਿਆ ਹਨਾ। ਇੱਕ ਦੋਵਾਂ 'ਚ ਗਿਆ ਇਹਨੇ ਦੋ ਤਿੰਨ ਨਾ ਕਿਤੇ ਤਾਂ ਪਿੱਛੇ ਲੱਗ ਕੇ ਇਹਨੂੰ ਫੜਾਤਾ ਨਾ। ਦੋ ਕੁ ਰਿਸ਼ਤੇ ਹੋਰ ਗਿਆ। ਇਹ ਉਹ ਇਹਦਾ ਨਾ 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 ਉਹਨੇ ਦਿੱਤੇ ਹੀ ਬਾਅਦ 'ਚ ਗੱਡੀਆਂ ਕਹਿੰਦਾ ਕਹਿੰਦਾ ਅੱਗੇ ਮੈਂ ਨਾ ਨਹੀਂ ਕਰਿਆ ਕਹਿੰਦਾ ਫੜ ਲਿਆ
ਨਹੀਂ ਨਹੀਂ ਮੈਨੂੰ ਮਾਤਾ ਕਹਿੰਦੀ ਮਾਤਾ ਕਹਿੰਦੀ ਤੂੰ ਕਾਹਤੋਂ ਨਾ ਕਰਦਾ ਵਾ
ਨਹੀਂ ਇਹਨੂੰ ਮੈਂ ਕਿਹਾ ਤੂੰ ਫੜ
ਇਹਨੂੰ ਪੁੱਛ ਜਦੋਂ ਆਪਾਂ ਅਮਨ ਦੇ ਕਰਦੇ ਉਦੋਂ ਬੜਾ ਸ਼ਗਨ ਇਕੱਠਾ ਹੋਇਆ ਭਰਾਵਾ ਅਮਨ ਦੇ
ਤੂੰ ਮੈਂ ਕਿਹਾ ਭਰਾਵਾ
ਉਹ ਫਿਰ ਆਪਣੇ ਰਿਸ਼ਤੇਦਾਰ ਸੀ ਨਾ।
ਵੰਡਦੇ ਟਾਈਮ ਨਹੀਂ ਇਹਨਾਂ ਵਾਲੇ ਨੇ
ਨਾ ਇਹਨੂੰ ਹਰੇਕ ਸਾਰਿਆਂ
ਨਹੀਂ ਨਹੀਂ ਪੰਜ ਪੰਜ ਸੌ
ਬਈ ਐਵੇਂ ਕਹੀਏ
ਪੰਜ ਪੰਜ ਸੌ ਸਾਰਿਆਂ
ਮਿਲਿਆ
ਉਹ ਦਾਦੀ
ਨੇ
ਪੰਜ ਪੰਜ ਸੌ ਪੰਜ ਪੰਜ ਸੌ ਕੱਲ ਵੀ
ਦੇ ਗਏ ਸੀ ਨਹੀਂ ਨਹੀਂ ਉਹ ਦਾਦੀ ਦੇ ਗਏ ਉਹ ਭੈਣ ਕੇ ਘਰੇ ਉਦੋਂ ਨੇ ਤੇ ਉਹਨਾਂ ਨੇ ਸਾਨੂੰ ਸਾਰਿਆਂ ਨੂੰ ਸ਼ਗਨ ਦਿੱਤਾ ਉਹਨਾਂ ਨੇ।
ਸਾਰਿਆਂ ਲੋ ਗੱਡੀ ਦੀ ਟੈਂਕੀ ਪੁੱਛ ਇਹਦੀ ਦੀ
ਹਾਂ।
ਆਵੇ ਪਾ ਦਵਾਂ
ਅੱਗੇ ਬੱਤੀ ਬੱਤੀ ਕਰੇ ਨੀ ਬੁਝੀ ਨਹੀਂ ਹੁਣ ਇਹਨੂੰ ਪੁੱਛ
ਫੋਲੀ ਆ ਤੇਲ ਬਾਹਰ ਡੁੱਲਣ ਦਿਆ ਸ਼ਗਨਾਂ ਦੇ
ਜਨਾਨੀ ਕੀ ਸਾਫ ਕਰਦਾ ਕਿ
ਰੋਜ਼ ਹੀ
ਉਹ ਟੈਂਕੀ ਫੋਲੀ ਰਹਿੰਦੀ ਆ।
ਬਹੁਤ ਆ ਆਵੇ ਹੈ ਨਹੀਂ
ਜਿੱਦਾਂ ਦੇ ਕਾਰਡ ਵੰਡਣ ਦਿਆ ਬਈ ਸਨੋਵਰ ਦੇ ਦਾ ਹੁਣ ਵੀ ਹੁਣ ਵੀ ਹੁਣ ਵੀ ਜੇ ਤੇ ਚੈੱਕ ਕਰ ਲਓ 1500 ਰੁਪਈਆ ਹੋਵੇਗਾ।
ਰੋਜ਼ ਹੀ ਤੇ ਕਦੇ ਨਵਾਂ ਕਵਰ ਲਿਆ ਤਾਂ ਕਦੇ ਕੀ ਇਹਨੇ ਕਦੇ ਜੇਬ ਚ ਕਦੇ ਜੇਬ ਚ ਹੋਇਆ 1500 ਪੁੱਛੋ ਇਹਨੂੰ।
ਪੰਜ ਪੰਜ ਸੌ ਦੇ ਨੋਟ ਹੋਣਗੇ
ਆ ਇੰਨੀ ਕੱਟੀ ਰਕਮ ਤੂੰ ਕਦੇ ਆਈ ਤੇਰੇ ਕੋਲੇ?
ਕਿਵੇਂ ਕਿਵੇਂ ਕਿ ਮਨਦੀਪ ਆ ਮਨਦੀਪ ਜੀ
ਕਾਲੇ ਲਾਇਆ ਤਾਂ ਹੁਣੇ ਆਪਣੇ ਤੋਂ ਸ਼ਗਨ ਲਿਆ ਉਹਦੇ ਅਮਨ ਨੂੰ ਵੀ 500 ਬਣਿਆ ਮਨੀ ਮੈਨੂੰ
ਇਹਨੂੰ ਦਿਨ ਤਾਂ 2000 ਬਣਦਾ ਜਿਵੇਂ। ਕੀ ਕਹਿੰਦਾ 1000 ਤੇਲ 1000 ਜੇਬ ਚ ਪਾ ਲੈਂਦਾ ਐ ਕਰੀ ਜਾਂਦਾ
ਹਜ਼ਾਰ ਦਾ ਤੇਲ ਆ ਰੋ ਗੱਡੀ ਦੀ ਟੈਂਕੀ ਐ ਪੂਰੀ ਅੱਧੀ ਤੱਕ ਪਹੁੰਚੀ ਪਈ ਆ
ਵੀ 500 ਮਿਲਿਆ ਮੈਂ ਤੇਲ ਚੋਇਆ ਪਤਾ ਕੀ ਕਹਿੰਦਾ ਕਹਿੰਦਾ ਇਹ ਮੈਂ ਤੇਰੇ ਪਿੰਡ ਜਾਣਾ ਵਾ ਕਾਰਡ ਲੈ ਕੇ ਚੱਲ ਮੈਂ ਕਿਹਾ ਕਹਿੰਦਾ ਤੈਨੂੰ ਨਾਲ ਹੀ ਪਿੰਡ ਜਾਣਾ ਮੈਂ ਕਿਹਾ ਮੈਂ ਉੱਥੇ ਵੀ ਤੇਲ ਚਾਹੂਗੀ
ਗੱਡੀ ਖਾਂਦੀ ਦੀ 200 ਦਾ ਇੱਥੋਂ ਤੱਕ ਆਉਣ ਦਾ ਤੂੰ ਤੇਲ ਚਵਾਈ ਚੂਈ ਤੂੰ ਨਾ ਆਈ ਉੱਥੇ ਨਾ ਤੂੰ ਨੀ ਤੇਲ ਚੋਣਾ ਨਾ ਤੂੰ ਰਹਿਣ ਦੇ।
ਆਹ ਉਹਨਾਂ ਦਾ ਸ਼ਗਨ ਨਹੀਂ ਮਿਲਿਆ ਤੇ
ਆਹੋ ਨਾ ਫਿਰ ਉਧਰ ਵੀ 1100 ਦੇਈ ਫਿਰ।
ਆਹੋ।
ਆਹੋ ਇਹ ਨਾ ਫਿਰ ਦੇ ਕੇ ਉਹੀ ਇਹਨਾਂ ਡੱਬੇ ਥੋੜਾ ਮਿਲੇ ਮੇਰੇ ਤੇਲ ਵਾਲੇ ਮੈਨੂੰ ਵਾਪਸ ਕੀਤੇ ਕੱਲੇ ਤੂੰ ਨੀ ਉੱਥੇ ਜਾਣਾ ਹੈਗਾ।
ਹਾਂ ਹਾਂ
ਤੂੰ ਰਹਿਣ ਦੇ ਤੂੰ
ਕਾਕੇ ਦੀ
ਨਹੀਂ ਅਮਨ
ਨਹੀਂ
ਰੱਖੀ।
ਅਮਨ ਤੋਂ 100 ਹੀ ਲੈਣਾ ਸੀ 400 ਨੂੰ ਵਾਪਸ ਹੀ ਕਰ ਦੇਣਾ ਸੀ ਕਿਵੇਂ ਵੀ 400 ਨਹੀਂ ਨਾ ਆਪ ਪਾਇਆ ਮੈਂ
ਇੱਧਰ ਵੀ ਲੈਣਾ ਸ਼ਗਨ ਉੱਥੇ 1100 ਹੋਏ ਤਾਂ ਉੱਧਰ ਵੀ ਜਾਣਾ। ਉੱਧਰ
ਹੰਬੜਾ
ਥੋੜੀ ਕਿਹਾ ਉਡੂ ਨਹੀਂ ਤੂੰ ਉਹਨੂੰ ਦੇ ਹੀ ਦੇ ਦੇਣਾ ਸੀ ਲਿਆ ਸਕੈਨਰ ਦੇ 400 ਮੋੜਾ ਤੇਰਾ।
ਹੰਬੜਾ ਜਾਣਾ ਏ। ਲੈ ਹੁਣ ਨੀ ਮੋੜਾ ਮੋੜਾ ਹੁਣ ਹੁਣ ਰਹਿਣ ਤੇ ਤੂੰ ਉੱਥੇ ਨੀ ਦੇਣਾ ਵਾ ਤੈਨੂੰ।
ਕਿਹੜਾ 400
ਹਾਂ ਤੂੰ ਉੱਥੇ ਨਾ ਪਹੁੰਚੀ ਹੋਣਾ। ਮੈਂ ਆਪੇ ਦੇ ਗਿਆ ਤੇਰਾ ਉੱਥੇ ਨਹੀਂ ਜਾਣਾ।
ਤੂੰ ਨੀ ਉੱਤੇ ਜਾਣਾ ਕਿਤੇ
ਮੈਂ ਆਪੇ ਸਹੁਰਾ ਤੇਰਾ ਮਿਲ ਕੇ ਆਵਾਂ ਬਹਿ ਬੁ ਚਾਹ ਨਹੀਂ ਪੀ ਕੇ ਆਵਾਂ ਤੂੰ ਨਾ ਜਾਈ ਉੱਥੇ
ਮੰਨੀ ਦੇ ਤਾਂ ਆਇਆ ਹੀ ਜਾਵਾਂਗੇ ਮੰਨੀ ਜਦੋਂ ਆ ਗਈ
ਚੰਗਾ
ਡੱਬਾ ਤਾਂ ਦੇ ਆਈਏ ਪਹਿਲਾਂ ਵੈਸੇ ਵੱਖਰਾ ਮਿਲਣੀ ਕਰ ਆਵਾਂਗੇ।
ਆਹੋ
ਵੇ ਉਹ ਕਹਿੰਦੀ ਮੈਂ ਸ਼ਗਨ ਸ਼ੁਗਨ ਵਧੀਆ ਕਰੂੰਗੀ ਮੇਰੇ ਆਈ ਤੋਂ ਆਈ।
ਉਹ ਬਾਅਦੋਂ ਆ ਜਾਂਗੇ ਪਹਿਲਾਂ ਦੂਰ ਨੂੰ ਦੇ ਆਉਂਦੇ ਫਿਰ ਜਾਂ। ਕਿੱਧਰ ਕਿੰਨੀ ਤਰੀਕ ਨੂੰ ਆਉਣਾ?
ਇਹਨੇ ਬਾਈ ਨੂੰ ਆ ਜਾਣਾ 23 24 ਨੂੰ ਦੇ ਆਈ 23 24 ਨੂੰ।
ਬਹੁਤ ਦਿਨ ਪਏ ਹੋ ਤਾਂ ਫਿਰ। ਖਰਾਬ ਹੋਣਾ ਡੱਬਿਆਂ ਚੋਂ ਖਰਾਬ ਹੁੰਦਾ।
ਆ ਡੱਬਿਆਂ ਹੀ ਖਰਾਬ ਹੋ ਜਾਂਦਾ ਨਾ ਮੋਇਸਚਰ ਦੀ
ਹਾਂ ਡੱਬੇ ਦੇ ਗੱਤਾ ਹੈ ਉਹ ਵੀ ਇਹ ਚੋਂ ਸਮੈਲ ਨਹੀਂ ਆ ਰਹੀ ਗੱਤੇ ਚੋਂ।
ਹਾਂ
ਉਹ ਜਿਹੜੇ ਉਹ ਪਹਿਲਾਂ ਹੁੰਦੇ ਆ ਉਤੋਂ ਦੂਜੀਆਂ ਦੁਕਾਨਾਂ ਤੋਂ ਉਹ ਗੱਤਾ ਦੂਜਾ ਹੁੰਦਾ
ਦੂਜੇ ਗੱਤੇ ਹੁੰਦੇ ਨੇ ਉਹਨਾਂ ਚੋਂ ਸਮੈਲ ਆਉਂਦੀ ਇਹਨਾਂ ਚੋਂ ਨਹੀਂ ਆਉਂਦੀ ਭਰਾਵਾ।
ਹਾਂ ਉਹਨਾਂ ਨਹੀਂ ਹੁੰਦਾ ਬਾਹਰ ਨਹੀਂ ਖਰਾਬ ਹੁੰਦਾ
ਉਹ ਨਹੀਂ ਆਪਾਂ ਵਰਤਾਏ ਕਿੰਨੀ ਵਾਰੀ ਪਿਛਲੇ ਵੰਡੇ ਹੀ ਆ ਸਾਰੇ ਲੈ।
ਆਹੋ
ਕੋਈ ਨਹੀਂ
ਮੇਰੇ ਵਿਆਹ ਤੇ ਵੀ ਐਂ ਹੀ ਵੰਡੇ ਸੀਗੇ ਬਣਾ
ਹਾਂ ਉਹ ਆਪਾਂ ਉਹ ਦੂਜੇ ਨਾ ਗੱਤੇ ਮਾੜੇ ਹੁੰਦੇ ਦੁਕਾਨਾਂ ਵਾਲੇ ਉਹ ਚੋਂ ਨਹੀਂ ਹੁੰਦੀ
ਕੋਈ ਨਹੀਂ ਆਉਂਦੀ ਹੁੰਦੀ ਸਮੈਲ ਨਹੀਂ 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 ਹਾਂ ਉਹ ਗੱਤਿਆਂ ਦਾ ਕਸੂਰ ਹੋਵੇ ਵੱਖਰੀ ਗੱਲ ਆ ਉਵੇਂ ਨਹੀਂ ਕੋਈ ਵੀ ਫਰਕ ਪੈਂਦਾ
ਨਾਲੇ ਉਹਨਾਂ ਨੂੰ ਜ਼ਿਆਦਾ ਫੜਾਉਣ ਦੀ ਕਿਹੜੀ ਮੰਨੇ ਆਈ ਤੋਂ ਮੰਨੇ ਆਈ ਤੋਂ ਹੀ ਦੇ ਕੇ ਆਈ ਚੰਗਾ ਤੂੰ।
ਨਹੀਂ ਮੰਨੀ ਉਹਨੂੰ ਦੇ ਕੇ ਆਉਣਾ ਅੱਡ ਉਹ ਅੱਡ ਦੇ ਆਵਾਂਗੇ ਇੱਧਰ ਅੱਡ ਦੇ ਆਉਣੇ ਇੱਕ ਆਹੋ ਇੱਕ ਦੇ ਆਵਾਂਗੇ ਕੱਢ ਦੇ ਆਵਾਂਗੇ।
ਹਾਂ ਹਾਂ ਕੋਈ ਨਹੀਂ ਤੂੰ ਦੂਜਾ ਡੱਬਾ ਲੈ ਕੇ ਦੇ ਆਈ
ਹੂੰ ਕੋਈ ਦਿੱਕਤ ਵਾਲੀ ਬਾਤ ਹੀ ਨਹੀਂ ਹੈ ਕਿ ਇਸਮੇਂ।
ਉਹ ਚੱਲ ਤੂੰ ਕਿੱਡੇ ਆ ਜਾ। ਟਾਈਮ ਇੱਥੇ ਲਵਾਈ ਜਾਂਦਾ
ਫੇਰ ਬਹਿ ਗਿਆ ਵੇਖ ਉਹ ਲਿਆਈ ਜਾਂਦਾ ਉਹ ਲਿਆਈ ਜਾਂਦਾ।
ਨਿੱਕੇ ਤੂੰ ਨਾਲ ਜਾਏਗਾ ਮੇਰੇ ਪਿੰਡ ਕੇ ਇਕੱਲੇ ਜਾਣਗੇ ਫਿਰ ਮੈਂ ਉਸ
ਇਹਨਾਂ ਦੇ ਹਲੇ ਆਪਦੇ ਕੰਮ ਨਿਬੇੜਨੇ ਫੇਰ ਉਹ ਤੋਂ ਬਾਅਦ ਜਾਣਾ
ਜੇ ਮਿੰਟ ਮਾਰ ਜਲਦੀ ਆ ਇੱਧਰ।
ਅੱਛਾ।
ਉਹ ਤਾਂ ਦੇ ਕੇ ਆਓ ਇਕੱਠੇ ਜਾ ਕੇ ਆਵਾਂਗੇ ਤੂੰ ਨਾ ਹੀ ਪਰ।
ਚੰਗਾ ਚੰਗਾ
ਸੋ ਇਸੇ ਦੇ ਨਾਲ ਤੁਹਾਡਾ ਅੱਜ ਦਾ ਵਲੌਗ ਖਤਮ ਹੁੰਦਾ ਹੈ ਚੈਨਲ ਨੂੰ ਸ਼ੇਅਰ ਸਬਸਕ੍ਰਾਈਬ ਕਰਨਾ ਹੈ ਵਿਆਹ 'ਚ ਸਾਡੇ ਸਾਰੇ 20 22 ਦਿਨ ਰਹਿ ਗਏ
ਮੜ ਕਹਿੰਦਾ ਤੂੰ ਨਾ ਆਈ ਪਰ ਨਾਲ।
ਹਾਂ।
ਤੇ ਬਸ ਤਿਆਰੀ ਹੈ ਜੀ ਤੇ ਚੈਨਲ ਨੂੰ ਸ਼ੇਅਰ ਸਬਸਕ੍ਰਾਈਬ ਸ਼ਾਪਿੰਗ ਸ਼ੁਰੂ ਕਰਦੇ ਆ ਜੀ ਹੁਣ ਵਿਆਹ ਦੀਆਂ ਓਕੇ ਜੀ thank you.
ਹੁਣ ਸ਼ਾਪਿੰਗ ਸ਼ੁਰੂ ਕਰਾਂਗੇ ਹਾਂ। ਹੁਣ ਸਾਡਾ ਕਨਫਰਮ ਹੋ ਗਿਆ ਵਿਆਹ ਤੇ ਜਾਣਾ।